ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, very very good morning. Hope so ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਆ। ਟਾਈਮ ਜਿਹੜਾ ਹੁਣ ਹੋ ਰਿਹਾ ਸਵੇਰ ਦਾ 8 ਵਜੇ ਦਾ, 8 ਵੱਜ ਰਹੇ ਨੇ। ਮੈਂ ਕੱਪੜੇ ਧੋ ਰਹੀ ਹਾਂ ਬਾਹਰ। ਕੱਪੜੇ ਧੋਤੇ ਗਏ, ਮੈਂ ਸੁੱਕਣੇ ਵੀ ਪਾਤੇ। ਬਸ ਦੋ ਬੈੱਡ ਸ਼ੀਟਸ ਨੇ ਸੈਮੀ ਮਸ਼ੀਨ 'ਚ, ਸਿੰਗਲ ਬੈੱਡ ਸ਼ੀਟ, ਉਹ ਮੈਂ ਕੱਢ ਕੇ, ਉਹਦਾ ਪਾਣੀ ਕੱਢ ਕੇ ਸਾਫ਼ ਕਰਕੇ ਉਹ ਬਸ ਉਹ ਡਰਾਈ ਕਰਨੀਆਂ ਨੇ। ਉਸ ਤੋਂ ਬਾਅਦ ਮੇਰਾ ਬਾਹਰ ਵਾਲਾ ਕੰਮ ਕੱਪੜਿਆਂ ਦਾ ਹੋ ਜੂ ਖਤਮ। ਫਿਰ ਮੈਂ ਅੰਦਰ ਦੋ ਰੂਮਸ ਦੀਆਂ ਬੈੱਡ ਸ਼ੀਟ ਚੇਂਜ ਕਰਨੀਆਂ ਨੇ, ਆਪਣੇ ਰੂਮ ਦੀਆਂ ਤੇ ਗੈਸਟ ਰੂਮ ਦੀਆਂ ਬੈੱਡ ਸ਼ੀਟ ਚੇਂਜ ਕਰਨੀਆਂ ਨੇ। ਡਸਟਿੰਗ ਮੈਂ ਸਾਰੇ ਘਰ ਦੀ ਕਰਨੀ ਆ ਅੱਜ, ਤੇ ਅੱਜ ਕੋਈ ਦਾਲ ਸਬਜ਼ੀ ਨਹੀਂ ਬਣਾਉਣੀ ਕਿਉਂਕਿ ਸਾਗ ਹੈਗਾ ਤੇ ਇੱਕ ਰਾਤ ਮੂੰਗੀ ਦਾਲ ਬਣਾਈ ਸੀ, ਉਹ ਪਈ ਹੈ। ਸਾਗ ਸਾਨੂੰ ਕਾਫੀ ਦੂਰੋਂ ਆਇਆ, ਸਾਗ ਬਹੁਤ ਟੇਸਟੀ ਹੈ, ਬਣਾਇਆ ਬਣਾਇਆ ਮਿਲ ਗਿਆ, ਬਹੁਤ ਟੇਸਟੀ ਸਾਗ ਹੈ। ਤੇ ਸਾਗ ਨੂੰ ਤੜਕਾ ਲਗਾਵਾਂਗੇ। ਤੇ ਹੁਣ ਮੈਂ ਪੀ ਰਹੀ ਹਾਂ ਆਪਣੀ ਡਰਿੰਕ, ਬਹੁਤ ਹੀ ਵਧੀਆ ਹੈਲਦੀ ਡਰਿੰਕ ਹੈ, ਇੰਨੀ ਜ਼ਿਆਦਾ ਫਾਇਦੇਮੰਦ। ਇੰਨੇ ਫਾਇਦੇ ਮੈਨੂੰ ਲੱਗਦਾ ਆਪਾਂ ਨੂੰ ਮਹਿੰਗੇ ਫੇਸ਼ੀਅਲ ਤੇ ਮਹਿੰਗੀਆਂ ਕਰੀਮਾਂ ਤੋਂ ਨਹੀਂ ਮਿਲਦੇ ਹੁੰਦੇ, ਜਿੰਨੇ ਆਹ ਚੀਜ਼ਾਂ ਤੋਂ ਮਿਲਦੇ ਆ, ਜਿਹੜੀ ਰਸੋਈ 'ਚ ਚੀਜ਼ਾਂ ਹੁੰਦੀਆਂ ਨੇ। ਪਰ ਆਪਾਂ ਨਾ ਇਗਨੋਰ ਕਰ ਦਿੰਦੇ ਉਹ ਚੀਜ਼ਾਂ ਨੂੰ, ਅਣਦੇਖਿਆ ਕਰ ਦਿੰਦੇ ਹਾਂ ਵੀ ਨਹੀਂ, ਇਹਦਾ ਟੇਸਟ ਨਹੀਂ ਵਧੀਆ, ਮੈਨੂੰ ਥੋੜ੍ਹੀ ਖੇਚਲ ਕਰਨੀ ਪਊਗੀ, ਫੇਰ ਕਦੇ ਸ਼ੁਰੂ ਕਰੂੰਗੀ, ਆਏਂ ਆਏਂ, ਹੈ ਨਾ। ਪਰ ਇੱਕ ਵਾਰ ਤੁਸੀਂ ਇਹ ਚੀਜ਼ਾਂ ਲੈਣ ਲੱਗ ਜਾਓਗੇ ਨਾ, ਤੁਸੀਂ ਆਪਣੇ ਅੰਦਰ ਚੇਂਜਿਸ ਦੇਖੋਗੇ ਵੀ ਤੁਹਾਡੀ ਬਾਡੀ ਵਿੱਚ ਕਿੰਨੇ ਬਦਲਾਅ ਆ ਰਹੇ ਨੇ, ਤੁਹਾਡੀ ਫੇਸ ਤੇ ਸਕਿਨ ਤੇ ਕਿੰਨੇ ਬਦਲਾਅ ਆ ਰਹੇ ਨੇ। ਇਹ ਚੀਜ਼ਾਂ ਕਿਚਨ 'ਚ ਜਿਹੜੀਆਂ ਆਪਣੀਆਂ ਚੀਜ਼ਾਂ ਹੁੰਦੀਆਂ ਨਾ, ਜ਼ਰੂਰ ਕਿਵੇਂ ਨਾ ਕਿਵੇਂ ਉਹਨੂੰ ਤੁਸੀਂ ਕੰਜ਼ਿਊਮ ਕਰਿਆ ਕਰੋ, ਆਪਣੀ ਇੱਕ ਰੂਟੀਨ ਬਣਾ ਲਓ। ਸਾਰੀਆਂ ਚੀਜ਼ਾਂ ਠੀਕ ਆਪਾਂ ਨਹੀਂ ਇੱਕ ਟਾਈਮ 'ਤੇ ਲੈ ਸਕਦੇ, ਪਰ ਜੋ ਵੀ ਜਿਵੇਂ ਵੀ ਤੁਹਾਨੂੰ ਕਿਤੋਂ ਕੁਛ ਦੇਖ ਕੇ ਕੁਛ ਮਿਲਦਾ ਸਿੱਖਣ ਨੂੰ, ਕੋਈ ਕੁਛ ਦੱਸਦਾ ਹੈ ਨਾ, ਤਾਂ ਉਹਨੂੰ ਜ਼ਰੂਰ ਟਰਾਈ ਕਰਿਆ ਕਰੋ। ਸੋ ਸਰਦੀ ਸਰਦੀ ਮੈਂ ਤਾਂ ਡਰਿੰਕ ਬਿਲਕੁਲ ਖਤਮ ਨਹੀਂ ਹੋਣ ਦੇਣੀ। ਗਰਮ ਸੀ ਪਾਣੀ ਥੋੜ੍ਹਾ ਜਿਹਾ, ਮੈਂ ਹੌਲੀ ਹੌਲੀ ਪੀ ਰਹੀ ਹਾਂ। ਬਾਹਰ ਚਾਦਰਾਂ ਹੋ ਰਹੀਆਂ ਨੇ, ਮਸ਼ੀਨ 'ਚ ਮੈਂ ਪਾਣੀ ਕੱਢ ਕੇ ਆਈ ਉਹਨਾਂ ਦਾ। ਮੈਂ ਕਿਹਾ ਅੰਦਰ ਦੋ ਘੁੱਟ ਇੰਨੇ ਇੱਧਰ ਭਰੇ, ਮੇਰੀ ਭੱਜ ਦੌੜ ਹੋਈ ਵੀ ਸੀ, ਨਹੀਂ ਫਿਰ ਮੇਰਾ ਪਾਣੀ ਦੀ ਕੁਆਂਟਿਟੀ ਪੂਰੀ ਨਹੀਂ ਹੋਣੀ ਹੈਗੀ ਅੱਜ। ਤਾਂ ਕਰਕੇ ਫਿਰ ਮੈਨੂੰ ਐਂ ਹੁੰਦਾ ਵਿੱਚ ਵਿੱਚ ਮੈਂ ਪਾਣੀ ਵੀ ਪੀ ਚੱਲਾਂ, ਵਿੱਚ ਵਿੱਚ ਮੈਂ ਕੰਮ ਵੀ ਕਰੀ ਚੱਲਾਂ। ਚਲੋ ਜੀ, ਡਰਿੰਕ ਪੀ ਲਈ, ਫਿਰ ਚਾਦਰਾਂ ਸੁੱਕਣੀਆਂ ਪਾ ਕੇ ਫਿਰ ਮੈਂ ਅੰਦਰਲੀ ਡਸਟਿੰਗ ਸ਼ੁਰੂ ਕਰਦੀ ਹਾਂ। ਕੱਪੜੇ ਧੋਤੇ ਗਏ ਤੇ ਹੁਣ ਸ਼ੁਰੂ ਕਰਦੇ ਹਾਂ ਆਪਾਂ ਅੰਦਰਲੇ ਕੰਮ ਆਪਣੇ। ਚੱਲਦੇ ਹਾਂ ਅੰਦਰ, ਬਾਹਰ ਵਾਲੇ ਕੰਮ ਹੋ ਗਏ ਖਤਮ। ਥੋੜ੍ਹੇ ਜਿਹੇ ਕੱਪੜੇ, ਬਸ ਦੋ ਬੈੱਡ ਸ਼ੀਟ ਸੀ ਵੀ ਸਿੰਗਲ, ਹਲੇ ਦੋ ਮੈਂ ਡਬਲ ਬੈੱਡ ਸ਼ੀਟ ਚੇਂਜ ਕਰਨੀਆਂ ਨੇ। ਚੱਲੀਏ ਅੰਦਰ। ਦਵਿੰਦਰ ਖਾ ਰਹੇ ਨੇ। ਕੀ ਲੈ ਕੇ ਆਏ ਕੌਲੀ ਚ ਪਾ ਕੇ? ਕੀ ਲੈ ਕੇ ਆਏ ਹੋ? ਕੁਛ ਨਹੀਂ। ਕਿਉਂ ਨਹੀਂ ਲੈ ਕੇ ਆਏ? ਦਾਲ, ਨਮਕੀਨ, ਮਿੱਠਾ ਖਾ ਲਓ, ਇੰਨਾ ਮਿੱਠਾ ਪਿਆ। ਮਿੱਠਾ ਬੰਦ? ਅੱਜ ਤੋਂ ਬੰਦ ਕਰਤਾ? ਸੱਚੀ? ਠੀਕ।
ਕੱਪੜਿਆਂ ਦਾ ਕੰਮ ਬਾਹਰ ਫਿਨਿਸ਼ ਕਰਕੇ ਤੇ ਹੁਣ ਮੈਂ ਆ ਗਈ ਸੀ ਅੰਦਰ। ਅੰਦਰ ਆ ਕੇ ਕਰਦੇ ਹਾਂ ਅੱਜ ਸਾਫ਼ ਸਫਾਈਆਂ, ਬੈੱਡ ਸ਼ੀਟ ਚੇਂਜ ਹੋਣਗੀਆਂ। ਇੱਕ ਤਾਂ 2 ਦਿਨਾਂ ਤੋਂ ਮੈਂ ਘਰੇ ਨਹੀਂ ਸੀ, ਕੋਈ ਕੰਮ ਨੂੰ ਹੱਥ ਨਹੀਂ ਲੱਗਿਆ, ਇਕੱਲਾ ਖਾਣ ਪਕਾਉਣ ਹੀ ਹੁੰਦਾ ਸੀ। ਸਵੇਰੇ ਤੁਸੀਂ ਖਾ ਕੇ ਚੱਲ ਜਾਓ, ਆ ਕੇ ਚਲੋ ਫੇਰ ਸ਼ਾਮ ਦਾ ਟੁੱਕ ਕਰ ਲਓ, ਹਨਾ। ਤੇ ਇੱਕ ਡਸਟਿੰਗ ਕਰੇ ਨੂੰ ਵੀ 4-5 ਦਿਨ ਹੋ ਗਏ ਸੀ, ਡਸਟਿੰਗ ਨਹੀਂ ਮੇਰੇ ਤੋਂ ਹੋ ਪਾਈ ਸੀ। ਤੇ ਉਹ ਵੀ ਕੰਮ ਸੀ ਅੱਜ, ਡਸਟਿੰਗ ਵਾਲਾ ਵੀ ਸੀ, ਬੈੱਡ ਸ਼ੀਟ ਚੇਂਜ ਕਰਨ ਵਾਲਾ ਵੀ ਸੀ। ਬਾਕੀ ਜਦੋਂ ਆਪਾਂ ਘਰੇ ਨਹੀਂ ਹੁੰਦੇ, ਆਪਾਂ ਬਾਹਰ ਅੰਦਰ ਰਹਿੰਦੇ ਆਂਗੇ, ਤੇ ਫਿਰ ਘਰੇ ਕੰਮ ਕੋਈ ਵੀ ਨਹੀਂ ਹੁੰਦਾ। ਜੇ ਆਪਾਂ ਘਰੇ ਹੋਈਏ, ਕੁਛ ਨਾ ਕੁਛ ਤਾਂ ਆਪਾਂ ਕਰਦੇ ਹੀ ਰਹਿੰਦੇ ਹਾਂ, ਫਿਰ ਇੰਨਾ ਕੰਮ ਇਕੱਠਾ ਨਹੀਂ ਹੁੰਦਾ। ਪਰ ਅੱਜ ਮੇਰਾ ਕੰਮ ਬਹੁਤ ਜ਼ਿਆਦਾ ਇਕੱਠੇ ਹੋਏ ਪਏ ਸੀ, ਕੰਮ ਇੰਨੇ ਜ਼ਿਆਦਾ ਇਕੱਠੇ ਹੋ ਗਏ ਸੀ, ਐਂ ਲੱਗ ਰਿਹਾ ਸੀ ਮੈਂ ਤਾਂ ਪਤਾ ਨਹੀਂ ਕਿੱਦੇ ਦਾ ਆਪਣੇ ਘਰੇ ਕੁਛ ਕਰਿਆ ਹੀ ਨਹੀਂ, ਹੱਥ ਹੀ ਨਹੀਂ ਲਾਇਆ ਹੈਗਾ। ਦਿਨ ਸਿਰਫ ਦੋ ਹੋਏ ਸੀ ਵੀ 2 ਦਿਨਾਂ ਤੋਂ ਅਸੀਂ ਬਾਹਰ ਸੀਗੇ।
ਤੇ ਅੱਜ ਇਹ ਗੈਸਟ ਰੂਮ ਦੀ ਵੀ ਬੈੱਡ ਸ਼ੀਟ ਮੈਂ ਚੇਂਜ ਕਰਨੀ ਸੀ, ਇਹਦੀ ਵੀ ਬੈੱਡ ਸ਼ੀਟ ਚੇਂਜ ਕੀਤੀ। ਨੀਚੇ ਵਾਲੀ ਤਾਂ ਮੈਂ ਸੇਮ ਹੀ ਰੱਖਤੀ ਕਿਉਂਕਿ ਇੱਧਰ ਬਹੁਤ ਜ਼ਿਆਦਾ ਡਸਟ ਨਹੀਂ ਆਉਂਦੀ ਤੇ ਇੰਨਾ ਜ਼ਿਆਦਾ ਰੂਮ ਯੂਜ਼ ਵੀ ਨਹੀਂ ਹੁੰਦਾ। ਇੱਧਰੋਂ ਨੀਚੇ ਵਾਲੀ ਬੈੱਡ ਸ਼ੀਟ ਸੇਮ ਰੱਖ ਕੇ ਤੇ ਉੱਪਰ ਵਾਲੀ ਮੈਂ ਫਰੈਸ਼ ਵਾਸ਼ ਕਰੀ ਹੋਈ ਲਗਾਤੀ। ਇਹ ਬੈੱਡ ਸ਼ੀਟ ਵੀ ਮੈਨੂੰ ਲੱਗਦਾ ਮੈਂ ਪਤਾ ਨਹੀਂ 2 ਸਾਲਾਂ ਤੋਂ ਵਿਛਾ ਰਹੀ ਹੋਊਂਗੀ ਅੱਜ। ਇਹਦਾ ਫੈਬਰਿਕ ਬਹੁਤ ਸੋਹਣਾ, ਕਾਟਨ 'ਚ ਬਹੁਤ ਅੱਛਾ ਸਟੱਫ ਆ ਤੇ 2 ਸਾਲਾਂ ਤੋਂ ਕਿਤੇ ਮੈਂ ਇਹ ਬੈੱਡ ਸ਼ੀਟ ਵਿਛਾ ਰਹੀ ਹਾਂ। ਕਦੇ ਕਦੇ ਵਿਛਾਉਣੀ ਹੁੰਦੀ ਹਾਂ, ਬਹੁਤ ਰੇਅਰ, ਵੀ ਚਲੋ ਕਿਸੇ ਗੈਸਟ ਲਈ ਆਪਾਂ ਇਹ ਰੱਖ ਲਾਂਗੇ, ਨਹੀਂ ਕਦੀ ਚਾਦਰ ਵਧੀਆ ਵੀ ਚਲੋ ਸਾਰੀਆਂ ਕਾਹਨੂੰ ਯੂਜ਼ 'ਚ ਲੈ ਕੇ ਆਉਣੀਆਂ ਨੇ। ਤੇ ਬੈੱਡ ਸ਼ੀਟ ਲਗਾਉਣ ਤੋਂ ਬਾਅਦ ਜਿਹੜੀ ਸੈਟੀ ਪਈ ਹੈ, ਇਹਦੀ ਬੈੱਡ ਸ਼ੀਟ ਵੀ ਮੈਂ ਚੇਂਜ ਕਰਤੀ। ਇਹਦੇ ਉੱਪਰ ਵੀ ਮੈਂ ਵਾਈਟ ਸ਼ੀਟ ਲਗਾਤੀ, ਜਿਹੜੀ ਆਪਾਂ ਗਰਮੀਆਂ 'ਚ ਉੱਪਰ ਲੈਂਦੇ ਹੁੰਦੇ ਆ ਨਾ ਸ਼ੀਟ, ਉਹ ਲਗਾਤੀ। ਬੜੀ ਸੋਹਣੀ ਲੱਗ ਰਹੀ ਸੀ ਵਾਈਟ, ਰੂਮ ਖਿੜ ਜੇ ਗਿਆ ਵਾਈਟ ਨਾਲ, ਤੇ ਉਹ ਲਗਾਤੀ। ਤੇ ਕੁਸ਼ਨਸ ਵਗੈਰਾ ਸੈੱਟ ਕਰਤੇ ਤੇ ਉਸ ਤੋਂ ਬਾਅਦ ਫਿਰ ਕਰੂੰਗੀ ਡਸਟਿੰਗ। ਵਿੱਚ ਸਾਡੀ ਹੈਲਪਰ ਵੀ ਆਈ ਹੋਈ ਸੀ ਝਾੜੂ ਕਰਨ, ਉਹ ਵੀ ਕਰ ਰਹੀ ਸੀ। ਉਹ ਆਪਣਾ ਕੰਮ ਕਰ ਰਹੀ ਸੀ ਤੇ ਮੈਨੂੰ ਆਪਣੇ ਕੰਮ ਦੀ ਖਿੱਚ ਹੋਈ ਪਈ ਸੀ। ਬਸ ਇੰਨਾ ਸ਼ੁਕਰ ਵੀ ਕਿਚਨ 'ਚ ਅੱਜ ਕੋਈ ਚਲੋ ਕੋਈ ਦਾਲ ਸਬਜ਼ੀ ਨਹੀਂ ਬਣਾਉਣੀ ਸੀ, ਸਾਗ ਹੈਗਾ ਸੀ ਇਕੱਲਾ, ਸਾਗ ਨੂੰ ਤੜਕਾ ਹੀ ਲਗਾਉਣਾ ਸੀਗਾ। ਤੇ ਰੂਮ ਦੀ ਬੈੱਡ ਸ਼ੀਟ ਚੇਂਜ ਕਰਕੇ ਫਿਰ ਮੈਂ ਕਿਹਾ ਚਲੋ ਡਸਟਿੰਗ ਵੀ ਕਰ ਦਿੰਦੇ ਹਾਂ, ਵੀ ਡਸਟਿੰਗ ਦਾ ਕੰਮ ਕਰਦਾ ਖਤਮ, ਨਾਲ ਦੀ ਨਾਲ ਇੱਕ ਇੱਕ ਰੂਮ ਕਰਕੇ ਮੈਂ ਕਰ ਦਿੰਦੀ ਹਾਂ। ਫਿਰ ਮੈਂ ਕਿਹਾ ਦੁਬਾਰੇ ਕੀ ਰੂਮ 'ਚ ਆਊਂਗੀ, ਨਾਲ ਦੀ ਨਾਲ ਇਹਦੀ ਮੈਂ ਡਸਟਿੰਗ ਕਰ ਦਿੰਦੀ ਹਾਂ। ਡਸਟਿੰਗ ਕਰੀ, ਫਿਰ ਹੈਲਪਰ ਆ ਗਈ ਝਾੜੂ ਲਗਾਉਣ। ਵਿੱਚ ਵਿੱਚ ਨਾ ਮੈਨੂੰ ਅੱਜ ਰੁਕਣਾ ਵੀ ਪਿਆ, ਆਪਣਾ ਕੰਮ ਮੈਂ ਅੱਜ ਕੰਟੀਨਿਊ ਨਹੀਂ ਕਰ ਪਾਈ ਸਫਾਈ ਵਾਲਾ, ਕਿਉਂਕਿ ਵਿੱਚ ਕਿਚਨ ਦਾ ਕੰਮ ਹੋ ਗਿਆ, ਰੋਟੀ ਟੁੱਕ ਦਾ ਕੁਛ ਕੰਮ ਮੈਂ ਕਿਚਨ ਦਾ ਕਰਕੇ ਫਿਰ ਬਾਅਦ ਵਿੱਚ ਕਰੀ ਡਸਟਿੰਗ, ਕੁਛ ਮੈਂ ਕਵੇਂ ਕਰੀ, ਪਰ ਕਰੀ ਗਈ, ਰੁਕੀ ਨਹੀਂ ਇੱਕ ਮਿੰਟ ਵੀ। ਤੇ ਇੱਧਰੋਂ ਆ ਗਈ ਪਰਮ, ਮੈਂ ਲਗਾ ਰਹੀ ਹਾਂ ਝਾੜੂ। ਝਾੜੂ ਲਗਾਉਂਦੀ ਲਗਾਉਂਦੀ ਮੇਰੇ ਨਾਲ ਗੱਲਾਂ ਲੱਗ ਜਾਂਦੀ ਕਰਨ ਨਾ, ਮੈਨੂੰ ਵੀ ਕਹਿ ਰਹੀ ਸੀ ਤੂੰ ਵੀ ਲੱਗੀ ਵੀ ਕੰਮ ਕਰਨ। ਮੈਂ ਕਿਹਾ ਕੰਮ ਤਾਂ ਸੁਬਾਹ ਹੀ ਸ਼ੁਰੂ ਹੋ ਜਾਂਦੇ ਨੇਗੇ। ਤੇ ਹੁਣ ਮੈਂ ਜਾਲੀ ਵਾਲਾ ਇਹ ਡੋਰ ਸਾਫ਼ ਕਰ ਰਹੀ ਹਾਂ, ਮੇਨ ਐਂਟਰੈਂਸ ਵਾਲਾ। ਇਹ ਨਾ ਮੈਂ ਇੱਕ ਬਰੱਸ਼ ਰੀਸੈਂਟਲੀ ਹੁਣੇ ਬਾਈ ਕੀਤਾ, ਹੁਣੇ ਖਰੀਦਿਆ ਜਸਟ ਕੱਲ੍ਹ ਹੀ। ਇਹ ਮੈਂ ਖਰੀਦਿਆ ਜਾਲੀ ਦਾ ਡੋਰ ਸਾਫ਼ ਕਰਨ ਵਾਸਤੇ ਹੀ ਹੈ, ਜਾਲੀ ਸਾਫ਼ ਕਰਨ ਵਾਸਤੇ। ਜਿਵੇਂ ਅੱਗੇ ਮੈਂ ਕੱਪੜੇ ਨਾਲ ਝਾੜਦੀ ਹੁੰਦੀ ਨਾ, ਤਾਂ ਫਿਰ ਮੋਢਿਆਂ 'ਚ ਪੇਨ ਹੋਣ ਲੱਗ ਜਾਂਦਾ। ਫਿਰ ਮੈਂ ਕਿਹਾ ਚਲੋ ਬਰੱਸ਼ ਬਾਏ ਕਰਦੇ ਹਾਂ, ਦੇਖਦੇ ਹਾਂ ਵੀ ਇਹਨਾਂ ਜਾਲੀ ਸਾਫ਼ ਹੋਊਗੀ, ਤੇ ਟਰਾਈ ਕਰਕੇ ਦੇਖਦੇ ਹਾਂ। ਇੱਕ ਵਾਰੀ ਤਾਂ ਯੂਜ਼ ਕਰਕੇ ਪਤਾ ਨਹੀਂ ਲੱਗਦਾ, ਪਰ ਡਸਟ ਜ਼ਰੂਰ ਉੱਡ ਰਹੀ ਸੀ। ਜਿਵੇਂ ਮੈਂ ਜੇ ਬਰੱਸ਼ ਨਾਲ ਜਾਲੀ ਸਾਫ਼ ਕਰ ਰਹੀ ਸੀ ਨਾ, ਮਿੱਟੀ ਧੂੜ ਉਹ ਬਹੁਤ ਉੱਡ ਰਹੀ ਸੀ, ਇਹਦੇ ਵਿੱਚੋਂ ਨਿਕਲ ਰਹੀ ਸੀ ਮਿੱਟੀ, ਕਿਉਂਕਿ ਡਿਜ਼ਾਈਨ ਜਿਹਾ ਬਣਿਆ ਹੋਇਆ ਡੋਰ ਤੇ, ਤੇ ਉਸ ਕਰਕੇ ਨਾ ਹਰ ਇੱਕ ਵਿੱਚ ਖਾਨੇ ਜਿਹਦੇ ਵਿੱਚ ਕੱਪੜਾ ਮਾਰਨਾ, ਵਿੱਚੋਂ ਸਾਫ਼ ਕਰਨਾ ਮੁਸ਼ਕਲ ਹੋ ਜਾਂਦਾ ਥੋੜ੍ਹਾ ਜਿਹਾ। ਉਸ ਕਰਕੇ ਫਿਰ ਮੈਂ ਕਿਹਾ ਚਲੋ ਬਰੱਸ਼ ਖਰੀਦਦੇ ਹਾਂ, ਬਰੱਸ਼ ਨਾਲ ਦੇਖਾਂਗੇ ਕਲੀਨ ਕਰਕੇ, ਬਾਕੀ ਹੋਰ ਵੀ ਦੇਖਾਂਗੇ ਕਿਸ ਕੰਮ ਲਈ ਇਹ ਯੂਜ਼ ਹੋ ਸਕਦਾ ਗਾ। ਤੇ ਮਿੱਟੀ ਤਾਂ ਬਹੁਤ ਵਧੀਆ ਮੈਨੂੰ ਵਿੱਚੋਂ ਜਾਲੀ 'ਚ ਉੱਡਦੀ ਦਿਖ ਰਹੀ ਸੀ ਵੀ ਹਾਂ ਨਿਕਲ ਰਹੀ ਹੈ ਮਿੱਟੀ। ਤੇ ਬਾਕੀ ਜਿਹੜੇ ਕੋਈ ਮੱਕੜੀ ਦੇ ਮੱਛਰੀ ਦੇ ਜਾਲੇ 'ਚ ਹੁੰਦੇ ਨੇ, ਉਹ ਵੀ ਇਸ ਨਾਲ ਸਾਫ਼ ਹੋ ਜਾਂਦੇ ਨੇਗੇ। ਅੱਛੀ ਮਤਲਬ ਕਰੀ ਡਸਟਿੰਗ ਜਾਲੀ ਵਾਲੇ ਡੋਰ ਦੀ ਤਾਂ ਬਹੁਤ ਵਧੀਆ ਨੇ ਸਾਫ਼ ਸਫਾਈ ਕਰੀ। ਜਾਲੀ ਵਾਲੇ ਡੋਰ ਵਾਸਤੇ ਮੈਨੂੰ ਇਹ ਬਹੁਤ ਵਧੀਆ ਲੱਗਿਆ। ਔਰ ਇਹਦੇ ਹੈਂਡਲ ਜਿਹੜਾ ਥੋੜ੍ਹਾ ਜਿਹਾ ਲੰਬਾ ਵੀ ਹੋ ਜਾਂਦਾ ਤੇ ਆਪਾਂ ਛੋਟਾ ਵੀ ਕਰ ਸਕਦੇ ਹਾਂ, ਉਹਦੀ ਹਾਈਟ ਹੈਂਡਲ ਦੀ ਐਡਜਸਟ ਕਰ ਸਕਦੇ ਹਾਂਗੇ। ਉਸ ਤੋਂ ਬਾਅਦ ਮੈਂ ਡਾਈਨਿੰਗ ਰੂਮ ਵਿੱਚ ਆਈ, ਡਾਈਨਿੰਗ ਟੇਬਲ ਤੇ ਮਾਰਿਆ ਕੱਪੜਾ। ਮੈਨੂੰ ਆਏਂ ਸੀ ਵੀ ਡਾਈਨਿੰਗ ਟੇਬਲ ਤੇ ਕਿਹੜਾ ਮਿੱਟੀ ਹੋਊਗੀ, ਪਰ ਜਦੋਂ ਮੈਂ ਕੱਪੜਾ ਮਾਰਿਆ, ਕੱਪੜਾ ਇੰਨਾ ਗੰਦਾ ਹੋ ਗਿਆ, ਮੈਂ ਤਾਂ ਹੈਰਾਨ ਰਹਿ ਗਈ ਦੇਖ ਕੇ ਵੀ ਇੰਨੀ ਮਿੱਟੀ ਡਾਈਨਿੰਗ ਟੇਬਲ ਤੇ, ਮੈਂ ਤਾਂ ਸੋਚੀ ਨਹੀਂ ਸੀ ਇੰਨੀ ਮਿੱਟੀ ਆਊਗੀ।
ਤੇ ਮੈਨੂੰ ਤਾਂ ਲੱਗਿਆ ਚਲੋ ਵੈਸੇ ਮੈਂ ਕੱਪੜਾ ਮਾਰ ਦੇਣਾ, ਥੋੜ੍ਹਾ ਜਿਹਾ ਵਾਈਪ ਕਰ ਦੇਣਾ ਵੀ ਇੰਨੀ ਮਿੱਟੀ ਤਾਂ ਹੋਣੀ ਨਹੀਂ, ਪਰ ਜੋ ਕੱਪੜਾ ਮਾਰਿਆ ਬਹੁਤ ਜ਼ਿਆਦਾ ਮਿੱਟੀ, ਕੱਪੜੇ ਤੋਂ ਪਤਾ ਲੱਗਦਾ ਵੀ ਕਿੰਨੀ ਜ਼ਿਆਦਾ ਧੂੜ ਚੜ੍ਹ ਜਾਂਦੀ ਹੈਗੀ। ਇੰਨਾ ਮੌਸਮ ਡਸਟ ਵਾਲਾ ਹੋਇਆ ਪਿਆ। ਇੱਕ ਸਾਡਾ ਲੌਬੀ ਵਾਲਾ ਡੋਰ ਖੁੱਲ੍ਹਾ ਹੀ ਰਹਿੰਦਾ ਹਮੇਸ਼ਾ ਸਾਰਾ ਦਿਨ। ਤੇ ਇੱਧਰ ਹੁਣ ਮੈਂ ਆਪਣਾ ਰੈਡੀ ਕਰ ਰਿਹਾ ਸੀ ਬ੍ਰੇਕਫਾਸਟ, ਓਟ ਮੀਲ। ਸਵੇਰੇ ਸਵੇਰੇ ਮੈਂ ਬਹੁਤ ਜ਼ਿਆਦਾ ਵੱਡਾ ਝੰਜਟ ਨਹੀਂ ਕਰਦੀ ਹੁੰਦੀ ਖਾਣੇ ਦਾ ਬ੍ਰੇਕਫਾਸਟ, ਜੋ ਮੈਨੂੰ ਸੌਖਾ ਲੱਗਦਾ, ਜੋ ਮੇਰੇ ਕੋਲ ਚੀਜ਼ ਹੁੰਦੀ ਹੈ ਮੈਂ ਉਹੀ ਬਣਾ ਲੈਂਦੀ ਹੁੰਦੀ ਹਾਂ। ਤੇ ਉਸ ਤੋਂ ਬਾਅਦ ਮੈਂ ਕਿਚਨ ਵਾਲਾ ਬਲਾਈਂਡ ਸਾਫ਼ ਕੀਤਾ। ਮੈਂ ਕਿਚਨ ਹੁਣ ਕਲੀਨ ਕਰ ਚੁੱਕੀ ਸੀ, ਮੈਂ ਕਿਹਾ ਚਲੋ ਬਲਾਈਂਡ ਤੇ ਵੀ ਇੱਕ ਵਾਰ ਮੈਂ ਇਹ ਬਰੱਸ਼ ਮਾਰ ਦਿੰਦੀ ਹਾਂ, ਦੇਖਦੇ ਹਾਂ ਵੀ ਇਹਦੇ ਨਾਲ ਟਰਾਈ ਕਰਦੇ ਹਾਂ ਮਿੱਟੀ ਉਤਰਦੀ ਹੈ ਕਿ ਨਹੀਂ ਉਤਰਦੀ। ਪਰ ਮੋਟੀ ਮੋਟੀ ਜਿਹੀ ਤਾਂ ਮਿੱਟੀ ਡਸਟ ਸਾਰੀ ਉਤਰ ਗਈ। ਬਾਕੀ ਗਿੱਲੇ ਕੱਪੜੇ ਨਾਲ ਹੀ ਸਾਫ਼ ਹੁੰਦਾ ਹੁੰਦਾ ਇਹ ਬਲਾਈਂਡ, ਗਿੱਲਾ ਕੱਪੜਾ ਮਾਰਾਂਗੇ ਤਾਂ ਅੱਛੀ ਤਰ੍ਹਾਂ ਸਾਫ਼ ਹੋਊਗਾ, ਪਰ ਇੱਕ ਵਾਰ ਡਸਟ ਸਾਰੀ ਇਹਨਾਂ ਉਤਰ ਗਈ। ਬਾਕੀ ਮੈਂ ਬਰੱਸ਼ ਨੂੰ ਅਲੱਗ-ਅਲੱਗ ਹੋਰ ਤਰੀਕੇ ਨਾਲ ਵੀ ਟਰਾਈ ਕਰਕੇ ਦੇਖੂੰਗੀ ਵੀ ਕਿਸ ਕੰਮ ਲਈ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ। ਮੈਨੂੰ ਲੱਗਦਾ ਕਾਰਪੇਟਸ ਜਾਂ ਬਾਥਰੂਮ ਮੈਟ ਹੁੰਦੇ ਨੇ, ਆਪਾਂ ਉਹ ਵੀ ਇਹਨਾਂ ਝਾੜ ਸਕਦੇ ਹਾਂ, ਜਾਂ ਬੈੱਡ ਸ਼ੀਟ ਆਪਣੀ ਝਾੜਨੀ ਆ, ਗੱਦੇ ਝਾੜਨੇ ਨੇ, ਉਹ ਵੀ ਝਾੜ ਸਕਦੇ ਹਾਂ, ਬਰੱਸ਼ ਨਾਲ ਕਲੀਨ ਕਰ ਸਕਦੇ ਹਾਂ ਮੈਨੂੰ ਲੱਗਦਾ। ਬਾਕੀ ਟਰਾਈ ਕਰਕੇ ਦੇਖੂੰਗੀ। ਬਾਕੀ ਇਹ ਵੀ ਹੈ ਕਿ ਵਾਸ਼ੇਬਲ ਵੀ ਹੈਗਾ, ਵਾਸ਼ ਕਰਕੇ ਆਪਾਂ ਇਹਨੂੰ ਯੂਜ਼ ਦੁਬਾਰਾ ਕਰ ਸਕਦੇ ਹਾਂਗੇ। ਕਾਫੀ ਮਿੱਟੀ ਨਿਕਲੀ ਬਲਾਈਂਡ ਵਿੱਚੋਂ ਬਰੱਸ਼ ਨਾਲ। ਠੀਕ ਹੈ ਜੀ, ਇੱਕ ਟਾਈਮ ਆਪਣੇ ਕੋਲ ਨਹੀਂ ਟਾਈਮ ਹੈਗਾ ਅੱਛੀ ਤਰ੍ਹਾਂ ਡੀਪ ਕਲੀਨ ਕਰਨ ਨੂੰ, ਤਾਂ ਇਹ ਵਾਲੇ ਬਰੱਸ਼ ਨਾਲ ਆਪਾਂ ਇੱਕ ਟੈਂਪਰੇਰੀ cleaning ਕਰ ਸਕਦੇ ਹਾਂ। ਲਾਈਕ ਮੋਟੀ ਮੋਟੀ ਜਿਹੜੀ ਡਸਟ ਆ, ਮਿੱਟੀ ਉਤਰ ਜਾਂਦੀ ਹੈ। ਤੇ ਮੈਂ ਹੁਣ ਹੱਥ ਨਾਲ ਜਦੋਂ ਮਿੱਟੀ ਇਕੱਠੀ ਕੀਤੀ ਨਾ, ਇੰਨੀ ਡਸਟ ਇਕੱਠੀ ਹੋ ਗਈ, ਕਾਫੀ ਡਸਟ ਨਿਕਲੀ ਬਲਾਈਂਡ ਵਿੱਚੋਂ। ਤੇ ਹੁਣ ਮੈਂ ਇਹ ਬਾਸਕਟਸ, ਇਹ ਵੀ ਮੈਂ ਕੱਲ੍ਹ ਬਾਏ ਕੀਤੀਆਂ ਸੀ, ਬਰੱਸ਼ ਨਾਲ ਹੀ ਕੀਤੀਆਂ ਸੀਗੀਆਂ। ਮੈਨੂੰ ਇਹ ਬਹੁਤ ਵਧੀਆ ਲੱਗਿਆ ਔਰ ਮੈਨੂੰ ਬਹੁਤ ਰੀਜ਼ਨੇਬਲ ਜਿਹੇ ਪ੍ਰਾਈਸ ਤੇ ਮਿਲ ਗਈਆਂ। ਲਾਈਕ ਮੈਨੂੰ 100 ਰੁਪੀਸ ਦੀ ਇੱਕ ਬਾਸਕਟ ਮਿਲ ਗਈ, 200 ਦੀਆਂ ਇਹ ਦੋਨੇ ਮਿਲ ਗਈਆਂ। ਤੇ ਕਲਰ ਵੀ ਬਹੁਤ ਅੱਛਾ ਇਹਨਾਂ ਦਾ, ਲਾਈਕ ਡਿਜ਼ਾਈਨ ਵੀ ਬਹੁਤ ਅੱਛਾ, ਅੱਗੇ ਹੈਂਡਲ ਵੀ ਲੱਗਿਆ ਹੋਇਆ ਪਕੜਨ ਵਾਸਤੇ। ਤੇ ਹੁਣ ਜਿਹੜਾ ਉੱਪਰ ਮੈਂ ਗੋਲ ਬਾਸਕਟ ਰੱਖੀ ਹੋਈ ਸੀ, ਉਹਨੂੰ ਮੈਂ ਚੇਂਜ ਕਰ ਰਹੀ ਹਾਂ। ਤੇ ਬਾਸਕਟਸ ਬਾਕੀ ਇਹ ਹੈ, ਘਰੇ ਤੁਸੀਂ ਜਿੰਨੀਆਂ ਮਰਜ਼ੀ ਜਿੱਥੇ ਮਰਜ਼ੀ ਯੂਜ਼ ਕਰੀ ਚਲੋ, ਜਿੰਨੀਆਂ ਹੋਣ ਬਾਸਕਟਸ ਉਨੀਆਂ ਹੀ ਥੋੜ੍ਹੀਆਂ ਨੇ। ਉੱਪਰੋਂ ਸਮਾਨ ਉਤਾਰਨਾ ਮੁਸ਼ਕਲ ਹੋ ਜਾਂਦਾ, ਫਿਰ ਜੇ ਬਾਸਕਟ ਵਿੱਚ ਰੱਖਿਆ ਹੋਵੇ ਥੋੜ੍ਹਾ ਈਜ਼ੀ ਹੋ ਜਾਂਦਾ ਵੀ ਤੁਸੀਂ ਬਾਸਕਟ ਨੀਚੇ ਉਤਾਰ ਲਓ ਤੇ ਜੋ ਵੀ ਤੁਹਾਨੂੰ ਚੀਜ਼ ਚਾਹੀਦੀ ਯੂਜ਼ ਕਰ ਲਓ, ਦੁਬਾਰਾ ਫਿਰ ਤੁਸੀਂ ਬਾਸਕਟ ਉੱਪਰ ਰੱਖ ਦਿਓ। ਅਦਰਵਾਈਜ਼ ਉੱਪਰ ਹਮੇਸ਼ਾ ਤੁਸੀਂ ਟੇਬਲ ਲੈ ਕੇ ਦੇਖੋ ਵੀ ਉੱਪਰ ਕੀ ਪਿਆ, ਉਹ ਚੀਜ਼ ਚੱਕੋ, ਉਹ ਥੋੜ੍ਹਾ ਜਿਹਾ ਮੁਸ਼ਕਲ ਹੋ ਜਾਂਦਾ ਵੀ ਟੇਬਲ ਚੱਕੋ, ਫਿਰ ਤੁਸੀਂ ਟੇਬਲ ਵਾਪਿਸ ਰੱਖੋ। ਤੇ ਬਾਸਕਟ ਈਜ਼ੀ ਰਹਿੰਦੀਆਂ ਨੇ ਯੂਜ਼ ਕਰਨੀਆਂ। ਇੱਕ ਵਾਰ ਚਲੋ ਮੈਂ ਇੱਥੇ ਲਗਾਤੀਆਂ, ਬਾਕੀ ਫਿਰ ਆਏ ਜੇ ਨਹੀਂ ਸੈਟਿੰਗ ਆਊਗੀ, ਜਿੱਥੇ ਮਰਜ਼ੀ ਤੁਸੀਂ ਇਹਨਾਂ ਨੂੰ ਚੇਂਜ ਕਰ ਸਕਦੇ ਹੋਗੇ, ਜਿਵੇਂ ਮਰਜ਼ੀ ਤੁਸੀਂ ਰੋਟੇਟ ਕਰ ਦੋ, ਜਿੱਥੇ ਮਰਜ਼ੀ ਲਗਾ ਲਓ। ਈਵਨ ਤੁਸੀਂ ਬਾਥਰੂਮ 'ਚ ਵੀ ਇਹੋ ਜਿਹੇ ਬਾਸਕਟਸ ਯੂਜ਼ ਕਰ ਸਕਦੇ ਹੋ, ਕਿਉਂਕਿ ਇਹ ਵਾਸ਼ੇਬਲ ਨੇ, ਪਾਣੀ ਨਾਲ ਇਹ ਖਰਾਬ ਨਹੀਂ ਹੁੰਦੇ ਹੈਗੇ, ਵਾਟਰਪਰੂਫ ਨੇ। ਤੇ ਕਿਚਨ ਦਾ ਸਾਰਾ ਕੰਮ ਖਤਮ ਕਰਨ ਤੋਂ ਬਾਅਦ, ਕਿਚਨ ਕਲੀਨ ਕਰਨ ਤੋਂ ਬਾਅਦ ਫਿਰ ਮੈਂ ਆ ਗਈ ਸੀ ਆਪਣੇ ਰੂਮ ਵਿੱਚ। ਹੁਣ ਮੇਰਾ ਰੂਮ ਰਹਿ ਗਿਆ ਸੀ ਲਾਸਟ ਤੇ ਡਸਟਿੰਗ ਕਰਨ ਵਾਲਾ, ਬੈੱਡ ਸ਼ੀਟ ਚੇਂਜ ਕਰਨ ਵਾਲੀ। ਹੁਣ ਮੈਂ ਇੱਧਰ ਆ ਕੇ ਸਾਫ਼ ਸਫਾਈ ਸ਼ੁਰੂ ਕਰ ਰਹੀ ਹਾਂ। ਬਾਕੀ ਸਾਰੇ ਲੌਬੀ ਨੂੰ ਛੱਡ ਕੇ ਦੂਜੇ ਰੂਮਸ ਦੀ ਡਸਟਿੰਗ ਤੇ cleaning ਹੋ ਚੁੱਕੀ ਆ। ਪਹਿਲਾਂ ਤਾਂ ਮੈਂ ਬੈੱਡ ਸ਼ੀਟਸ ਉਤਾਰ ਕੇ ਮੈਂ ਵਾਸ਼ ਕਰਨੀਆਂ ਪਾ ਆਉਂਗੀ, ਕਿਉਂਕਿ ਦੂਜੇ ਰੂਮ ਦੀਆਂ ਬੈੱਡ ਸ਼ੀਟਸ ਵੀ ਪਈਆਂ ਨੇ। ਤੇ ਇਹ ਮੈਂ ਆਪਣੇ ਰੂਮ ਦੀਆਂ ਮੈਂ ਦੋਨੇ ਬੈੱਡ ਸ਼ੀਟਸ ਹੀ ਉਤਾਰਤੀਆਂ, ਡਬਲ ਨੀਚੇ ਵਾਲੀ ਵੀ ਤੇ ਉੱਪਰ ਵਾਲੀ। ਇਹ ਮੈਂ ਮਸ਼ੀਨ 'ਚ ਪਾਈ ਬਾਹਰ, ਐਨੇ ਮੈਂ ਸਾਫ਼ ਸਫਾਈ ਕਰੂੰਗੀ ਅੰਦਰ ਤੇ ਐਨੇ ਬੈੱਡ ਸ਼ੀਟਸ ਵਾਸ਼ ਹੋ ਜਾਣਗੇ, ਫਿਰ ਕੱਢ ਕੇ ਉਹ ਸੁੱਕਣੀਆਂ ਪਾ ਦੂੰਗੀ। ਜੇ ਮੈਂ ਰੱਖ ਦੂੰਗੀ ਲਾਂਡਰੀ ਬਾਸਕਟ ਵਿੱਚ, ਫਿਰ ਕੱਪੜੇ ਮੇਰੇ ਹੋਰ ਇਕੱਠੇ ਹੋ ਜਾਣਗੇ। ਅੱਜ ਮੈਂ ਸਵੇਰੇ ਵੀ ਧੋ ਕੇ ਹਟੀ ਹਾਂ, ਕੱਲ੍ਹ ਤੱਕ ਫਿਰ ਮੇਰੀ ਬਾਸਕਟ ਭਰ ਜਾਣੀ ਹੈ। ਇਸ ਕਰਕੇ ਮੈਂ ਨਾਲ ਦੀ ਨਾਲ ਮਸ਼ੀਨ 'ਚ ਵੀ ਉਹਨਾਂ ਨੂੰ ਵਾਸ਼ ਕਰਨ ਲਈ ਪਾਇਆ ਹੀ। ਤੇ ਹੁਣ ਮੈਂ ਆਪਣੇ ਰੂਮ ਦੀ ਕਰ ਰਹੀ ਹਾਂ ਡਸਟਿੰਗ। ਡਸਟਿੰਗ ਕਰੂੰਗੀ ਤੇ ਉਸ ਤੋਂ ਬਾਅਦ ਫਿਰ ਬੈੱਡ ਸ਼ੀਟਸ ਵਿਛਾਊਂਗੀ।
3-4 ਦਿਨ ਹੋ ਗਏ ਸੀ ਡਸਟਿੰਗ ਹੀ ਨਹੀਂ ਹੋਈ ਸੀ, ਇੰਨੀ ਇੰਨੀ ਮਿੱਟੀ ਚੜ੍ਹੀ ਪਈ ਸੀ, ਐਂ ਲੱਗਦਾ ਸੀ ਵੀ ਹਾਏ ਇੰਨੀ ਮਿੱਟੀ, ਇੰਨੀ ਮਿੱਟੀ, ਵੀ ਇੰਨੇ ਦਿਨ ਹੋ ਗਏ ਸਫਾਈ ਕਰੇ ਨੂੰ, ਯਕੀਨ ਜਿਹਾ ਨਹੀਂ ਆਉਂਦਾ ਸੀ ਵੀ ਇੰਨੇ ਥੋੜ੍ਹੇ ਟਾਈਮ 'ਚ ਵੀ ਇੰਨੀ ਇੰਨੀ ਮਿੱਟੀ ਚੜ੍ਹ ਜਾਂਦੀ ਘਰਾਂ ਵਿੱਚ, ਵੀ ਜੇ ਆਪਾਂ ਹੱਥ ਨਹੀਂ ਲਾਵਾਂਗੇ, ਰੋਜ਼ ਰੋਜ਼ ਸਫਾਈ ਨਹੀਂ ਕਰਾਂਗੇ ਤਾਂ ਆਹ ਹਾਲ ਹੋ ਜਾਂਦਾ ਘਰਾਂ ਦਾ। ਸੱਚੀ ਬਹੁਤ ਬੁਰਾ ਹਾਲ ਹੋਇਆ ਪਿਆ ਸੀਗਾ। ਅਤੇ ਇੱਕ ਇਹ ਵੀ ਜੋ ਡਸਟਿੰਗ ਆਪਾਂ ਕਰਦੇ ਹਾਂ, ਸਾਫ਼ ਸਫਾਈ ਕਰਦੇ ਹਾਂ, ਜੋ ਵੀ ਚੀਜ਼ ਅਨਵਾਂਟਡ ਜਾਂ ਕੁਛ ਪਿਆ ਹੁੰਦਾ ਇੱਧਰ ਉੱਧਰ, ਜੋ ਆਪਾਂ ਇੱਕ ਟਾਈਮ 'ਤੇ ਵਾਪਸ ਸਹੀ ਜਗ੍ਹਾ 'ਤੇ ਨਹੀਂ ਰੱਖ ਸਕਦੇ ਹੁੰਦੇ, ਫਿਰ ਆਪਾਂ ਉਹ ਵੀ ਚੀਜ਼ਾਂ ਵਾਪਸ ਟਿਕਾਣੇ ਸਿਰ ਰੱਖ ਦਿੰਦੇ ਹੁੰਦੇ ਸਫਾਈ ਕਰਦੇ ਵਕਤ। ਅਦਰਵਾਈਜ਼ ਕੋਈ ਨਾ ਕੋਈ ਇਹੋ ਜਿਹੀ ਚੀਜ਼ ਹੁੰਦੀ ਹੈ ਜੋ ਆਪਾਂ ਯੂਜ਼ ਕਰਕੇ ਆਪਾਂ ਆਰਾਮ ਨਾਲ ਆਪਣੇ ਸਾਈਡ ਟੇਬਲ 'ਤੇ ਰੱਖ ਦਿੰਦੇ ਵੀ ਚਲੋ ਫੇਰ ਰੱਖਾਂਗੇ, ਪਰ ਉਹ ਚੀਜ਼ ਇੱਕ ਦਿਨ ਦੋ ਦਿਨ ਉੱਥੇ ਪਈ ਰਹਿੰਦੀ, ਆਪਾਂ ਘੋਲ ਹੀ ਕਰ ਲੈਂਦੇ ਹੁੰਦੇ ਹੈਗੇ। ਜਿਵੇਂ ਕੋਈ ਮੈਡੀਸਨ ਹੋ ਗਈ, ਕੋਈ ਨੇਲ ਕਟਰ ਹੋ ਗਿਆ, ਕੋਈ ਰਬਰ ਬੈਂਡ ਹੋ ਗਿਆ, ਮੇਰੇ ਸਿਰਹਾਣੇ ਤਾਂ ਇਹੋ ਜਿਹਾ ਕੁਛ ਨਿੱਕਾ ਮੋਟਾ ਕੋਈ ਕਲਚਰ ਹੋ ਗਿਆ, ਪਿਆ ਹੀ ਰਹਿੰਦਾ ਕੁਛ ਨਾ ਕੁਛ। ਅਤੇ ਹੁਣ ਨੀਚੇ ਵਾਲੀ ਬੈੱਡਸ਼ੀਟ ਮੈਂ ਧੋਤੀ ਹੋਈ ਫਰੈਸ਼ ਹੀ ਲਗਾਤੀ, ਕਿਉਂਕਿ ਫਿਰ ਇਹ ਰੂਮ ਯੂਸ ਬਹੁਤ ਜ਼ਿਆਦਾ ਹੁੰਦਾ, ਸਾਡੇ ਰੂਮ ਵਿੱਚ ਨਾ ਮਿੱਟੀ ਬਹੁਤ ਆਉਂਦੀ ਆ, ਫਿਰ ਉਹ ਮਿੱਟੀ ਸਾਰੀ ਗੱਦਿਆਂ ਵਿੱਚ ਹੀ ਆਉਂਦੀ ਹੈ ਜੇ ਮੈਂ ਜਲਦੀ ਬੈੱਡਸ਼ੀਟ ਨੀਚੇ ਵਾਲੀ ਨਹੀਂ ਚੇਂਜ ਕਰਦੀ। ਬੈੱਡਸ਼ੀਟ ਧੋਣੀਆਂ ਹਜੇ ਫੇਰ ਵੀ ਸੌਖੀਆਂ ਨੇ, ਪਰ ਗੱਦਿਆਂ ਦੀ ਸਾਫ਼ ਸਫਾਈ, ਧੁੱਪ ਲਵਾਉਣੀ ਗੱਦਿਆਂ ਨੂੰ, ਕਵਰ ਉਤਾਰਨੇ, ਵਾਸ਼ ਕਰਨੇ, ਫੇਰ ਚੜ੍ਹਾਉਣੇ, ਗੱਦੇ ਝਾੜਨੇ, ਉਹ ਕੰਮ ਬਹੁਤ ਹੀ ਮੁਸ਼ਕਲ ਅਤੇ ਵੱਡਾ ਬਣ ਜਾਂਦਾ ਆਪਣੇ ਵਾਸਤੇ। ਇਸ ਕਰਕੇ ਮੈਂ ਦੋ ਬੈੱਡ ਸ਼ੀਟਸ ਵਿਛਾ ਕੇ ਰੱਖਦੀ ਹਾਂ। ਨੀਚੇ ਮੈਂ ਥੋੜ੍ਹੀ ਪੁਰਾਣੀ ਬੈੱਡ ਸ਼ੀਟਸ ਵਿਛਾ ਦਿੰਦੀ, ਜਿਹੜੇ ਉੱਪਰ ਵਿਛਾਉਣ ਦੇ ਕੰਮ ਨਹੀਂ ਰਹਿੰਦੀ, ਉਹ ਫਿਰ ਮੈਂ ਨੀਚੇ ਵਿਛਾਉਣ ਲੱਗ ਜਾਂਦੀ ਹਾਂ, ਵੀ ਚਲੋ ਆਪਣੀਆਂ ਚਾਦਰਾਂ ਵੀ ਕੰਮ ਆ ਜਾਂਦੀਆਂ ਨੇ ਅਤੇ ਮਿੱਟੀ ਘੱਟੇ ਤੋਂ ਗੱਦਿਆਂ ਨੂੰ ਵੀ ਬਚਾਅ ਹੋ ਜਾਂਦਾ। ਫਿਰ ਆਪਣੀ ਕੁਛ ਨਾ ਕੁਛ ਮਿਹਨਤ ਵੀ ਬਚ ਰਹਿੰਦੀ ਹੈ, ਵੀ ਗੱਦਿਆਂ ਦੀ ਸਾਫ਼ ਸਫਾਈ ਓਨੀ ਨਹੀਂ ਕਰਨੀ ਪੈਂਦੀ ਫਿਰ ਆਪਾਂ ਨੂੰ। ਬੈੱਡ ਸ਼ੀਟਸ ਚਲੋ ਧੋਣੀਆਂ ਸੌਖੀਆਂ ਨੇ, ਬਦਲਣੀਆਂ ਸੌਖੀਆਂ ਨੇ, ਪਰ ਗੱਦਿਆਂ ਦੇ ਫਿਰ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ। ਧੁੱਪੇ ਕੱਢੋ, ਫਿਰ ਆਪਾਂ ਨੂੰ ਇਕੱਲਾ ਗੱਦਿਆਂ ਦੇ ਕਵਰ ਧੋ ਕੇ ਨਹੀਂ ਨਾ ਸਰਦਾ, ਫਿਰ ਆਪਾਂ ਕਹਿੰਦੇ ਚਲੋ ਹੁਣ ਧੁੱਪ ਵੀ ਲਵਾ ਦਈਏ, ਝਾੜ ਵੀ ਦਈਏ, ਐਂ ਵੀ ਕਰ ਦਈਏ। ਉਸ ਕਰਕੇ ਫਿਰ ਗੱਦਿਆਂ ਦਾ ਬਹੁਤ ਬਚਾਅ ਹੋ ਜਾਂਦਾ। ਜਦੋਂ ਦੀਵਾਲੀ ਵੇਲੇ ਫਿਰ ਸਫਾਈ ਕਰਦੇ ਹਾਂ, ਗੱਦਿਆਂ ਦੇ ਕਵਰ ਉਤਾਰਦੇ ਹਾਂ ਨਾ, ਫਿਰ ਪਤਾ ਲੱਗਦਾ ਵੀ ਹਾਂ ਮਿੱਟੀ ਬਿਲਕੁਲ ਨਹੀਂ ਗਈ ਵਿੱਚ, ਵੀ ਡਬਲ ਚਾਦਰ ਵਿਛਾਏ ਦਾ ਇਹ ਫਾਇਦਾ ਹੋ ਜਾਂਦਾ। ਅਤੇ ਰੂਮ ਦੀ ਹੋ ਗਈ ਸਾਫ਼ ਸਫਾਈ, ਧੋਤੀ ਬੈੱਡਸ਼ੀਟ ਲਗਾਤੀ, ਬਹੁਤ ਹੀ ਹਲਕਾ ਹਲਕਾ ਲੱਗਣ ਲੱਗ ਜਾਂਦਾ ਜਦੋਂ ਰੂਮ ਸਾਫ਼ ਹੋ ਜਾਂਦਾ, ਬੈੱਡਸ਼ੀਟ ਚੇਂਜ ਹੋ ਜਾਂਦੀ ਆ, ਫਿਰ ਐਂ ਲੱਗਦਾ ਪਤਾ ਨਹੀਂ ਕਿੰਨਾ ਕੁ ਵੱਡਾ ਆਪਾਂ ਬਦਲਾਅ ਕਰਤਾ, ਕਿੰਨਾ ਕੁ ਵੱਡਾ ਆਪਾਂ ਕੰਮ ਕਰਤਾ। ਡਸਟਿੰਗ ਕਰ ਦਿਓ, ਬੈੱਡਸ਼ੀਟ ਚੇਂਜ ਕਰ ਦਿਓ, ਸਮਾਨ ਆਪੋ ਆਪਣੀ ਜਗ੍ਹਾ 'ਤੇ ਟਿਕਾ ਦਿਓ, ਕੋਈ ਆਲਤੂ ਫਾਲਤੂ ਸਮਾਨ ਇੱਧਰ ਪਿਆ ਹੋਵੇ, ਬਸ ਇੰਨੇ ਕੁ ਨਾਲ ਹੀ ਆਪਣਾ ਘਰ, ਆਪਣਾ ਰੂਮ ਆਪਾਂ ਨੂੰ ਵਧੀਆ ਲੱਗਣ ਲੱਗ ਜਾਂਦਾ। ਅਤੇ ਹੁਣ ਮੈਂ ਆ ਗਈ ਸੀ ਲੋਬੀ ਵਿੱਚ, ਲੋਬੀ ਦੀ ਮੈਂ ਡਸਟਿੰਗ ਕਰਨੀ ਸੀ ਹਜੇ। ਇਕੱਲਾ ਮੈਂ ਸਵੇਰੇ ਡੋਰ ਹੀ ਝਾੜਿਆ ਸੀ, ਮੈਨੂੰ ਐਂ ਸੀ ਵੀ ਹੈਲਪਰ ਪੋਚਾ ਲਗਾਊਗੀ, ਫਿਰ ਉਹਨੂੰ ਅਸੀਂ ਮਨਾ ਕਰਤਾ ਵੀ ਪੋਚਾ ਨਾ ਲਗਾ ਤੂੰ, ਦੂਜੇ ਘਰ ਜਿਨ੍ਹਾਂ ਦੇ ਕੰਮ ਕਰਦੀ ਅਸੀਂ ਉਹਨਾਂ ਦੇ ਕੰਮ ਕਰਿਆ, ਅੰਦਰ ਹਜੇ ਪੋਚਾ ਨਾ ਲਗਾ, ਵੀ ਸਾਡੇ ਨਾ ਰੋਟੀ ਦਾ ਟਾਈਮ ਹੋ ਗਿਆ। ਫਿਰ ਉਹ ਬਾਹਰੋਂ ਬਾਹਰੋਂ ਝਾੜੂ ਪੋਚਾ ਕਰਕੇ ਤੇ ਚਲੀ ਗਈ, ਤੇ ਉਹਦਾ ਪੋਚਾ ਹਜੇ ਲਗਾਉਣ ਵਾਲਾ ਰਹਿੰਦਾ ਸੀ ਅੰਦਰ, ਇਕੱਲਾ ਝਾੜੂ ਲਗਾ ਗਈ ਸੀ ਤੇ ਉਹ ਹਜੇ ਆਊਗੀ ਪੋਚਾ ਲਗਾਉਣ। ਤਾਂ ਕਰਕੇ ਮੈਨੂੰ ਐਂ ਸੀ ਮੈਂ ਸਵੇਰੇ ਮੈਂ ਡੋਰ ਝਾੜਤਾ ਸੀ ਇਕੱਲਾ ਇੱਕ ਵਾਰੀ, ਕਿਉਂਕਿ ਜਾਲੀ ਵਾਲੇ ਡੋਰ ਵਿੱਚ ਮਿੱਟੀ ਬਹੁਤ ਜ਼ਿਆਦਾ ਸੀਗਾ, ਬਹੁਤ ਜ਼ਿਆਦਾ ਮਿੱਟੀ ਸੀ। ਤੇ ਹੁਣ ਮੈਂ ਸੋਫਾ ਥੋੜ੍ਹਾ ਪਿੱਛੇ ਕਰ ਦਿੰਦੀ, ਫਿਰ ਹੈਲਪਰ ਨੂੰ ਕਹੂੰਗੀ ਵੀ ਇੱਥੇ ਪਹਿਲਾਂ ਪੋਚਾ ਲਗਾ ਕੇ ਫਿਰ ਸੋਫਾ ਤੋਂ ਅੱਗੇ ਖਿਸਕਾਈ। ਤਾਂ ਮੈਂ ਸੋਫਾ ਥੋੜ੍ਹਾ ਪਿੱਛੇ ਕਰਤਾ, ਸਪੇਸ ਕਾਫੀ ਖੁੱਲ੍ਹੀ ਕਰਤੀ, ਪੋਚਾ ਲੱਗ ਜੂ, ਫਿਰ ਉਹ ਸੋਫਾ ਅੱਗੇ ਮੂਵ ਕਰਕੇ ਪਿੱਛੇ ਪੋਚਾ ਲਗਾ ਦੂਗੀ।
ਤੇ ਹੁਣ ਆਹ ਵਾਲੇ ਟੇਬਲ ਦੀ ਮੈਂ ਡਸਟਿੰਗ ਕਰ ਰਹੀ ਹਾਂ। ਹਰ ਇੱਕ ਕਿਤੇ ਇੰਨੀ ਜ਼ਿਆਦਾ ਮਿੱਟੀ ਸੀ ਅੱਜ, ਇੰਨੀ ਜ਼ਿਆਦਾ ਮਿੱਟੀ ਸੀ, ਮੈਨੂੰ ਆਪਣੇ ਆਪ 'ਤੇ ਵੀ ਹੈਰਾਨਗੀ ਆ ਰਹੀ ਸੀ ਵੀ ਇੰਨੀ ਜ਼ਿਆਦਾ ਮਿੱਟੀ ਚੜ੍ਹ ਗਈ। ਜੇ ਮੈਂ 2 ਦਿਨ ਘਰੇ ਨਹੀਂ ਸੀ, ਕੰਮ ਮੈਥੋਂ ਹੋਇਆ, ਵੀ ਘਰਾਂ ਦਾ ਕਿੰਨਾ ਬੁਰਾ ਹਾਲ ਹੋ ਜਾਂਦਾ। ਸੱਚੀ ਵਸਦੇ ਘਰ ਹੀ ਚੰਗੇ ਲੱਗਦੇ ਹੁੰਦੇ ਨੇ ਜਦੋਂ ਆਪਾਂ ਉਹਦੇ ਵਿੱਚ ਰਹਿੰਦੇ ਹੋਈਏ, ਰੋਜ਼ ਸਾਫ਼ ਸਫਾਈ ਹੁੰਦੀ ਹੋਵੇ, ਰੋਜ਼ ਰੂਟੀਨ ਦੇ ਕੰਮ ਹੁੰਦੇ ਹੋਣ, ਫੇਰ ਹੀ ਘਰ ਘਰ ਲੱਗਦੇ ਨੇ, ਨਹੀਂ ਤਾਂ ਐਂ ਲੱਗਦਾ ਵੀ ਪਤਾ ਨਹੀਂ ਕੀ ਉਜਾੜ ਜਿਹਾ ਹੀ ਬਣ ਗਿਆ, ਲੁੱਕ ਹੀ ਚੇਂਜ ਹੋ ਜਾਂਦੀ ਹੈ ਘਰ ਦੀ। ਅਤੇ ਆਪਾਂ ਜੇ ਹੱਥ ਲਾਉਂਦੇ ਰਹੀਏ, ਸਾਫ਼ ਸਫਾਈ ਕਰਦੇ ਰਹੀਏ, ਫਿਰ ਵਧੀਆ ਲੱਗਦਾ ਵੀ ਠੀਕ ਆ, ਇੱਥੇ ਕੋਈ ਰਹਿ ਰਿਹਾ, ਸਾਫ਼ ਸਫਾਈ ਹੁੰਦੀ ਆ। ਅਤੇ ਲੌਬੀ ਵਾਲਾ ਵਾਸ਼ ਬੇਸਿਨ ਰਹਿ ਗਿਆ ਸੀ, ਇਹ ਵੀ ਵਾਸ਼ ਕਰਤਾ। ਤਾਂ ਮੈਂ ਇੱਕ ਇੱਕ ਚੀਜ਼ ਦੀ ਮੈਂ ਡਸਟਿੰਗ ਕੀਤੀ ਹੈ, ਇਕੱਠੀ ਹੋ ਗਈ ਅੱਜ ਡਸਟਿੰਗ। ਨਹੀਂ ਮੈਂ ਉਹ ਇੰਨੀ ਇਕੱਠੀ ਲੈਂਦੀ ਨਹੀਂ ਹੁੰਦੀ, ਆਪਦੇ ਆਪ 'ਤੇ ਬਰਡਨ ਇੰਨਾ ਨਹੀਂ ਪਾਉਂਦੀ ਹੁੰਦੀ, ਮੈਂ ਥੋੜ੍ਹਾ ਥੋੜ੍ਹਾ ਕਰਕੇ ਕਰਦੀ ਹੁੰਦੀ ਹਾਂ। ਪਰ ਫਿਰ ਅੱਜ ਕਰਨੀ ਪੈ ਗਈ ਜਦੋਂ ਇੰਨੇ ਜ਼ਿਆਦਾ ਗੰਦਾ ਹੋਇਆ ਪਿਆ ਸੀ ਘਰ। ਬੈੱਡ ਸ਼ੀਟਸ ਵੀ ਚੇਂਜ ਕਰਨੀਆਂ ਹੀ ਸੀ, ਉਹ ਵੀ ਮੈਂ ਕਿਹਾ ਚਲੋ ਕਰ ਹੀ ਦੇਵਾਂ ਹੁਣ। ਵੈਸੇ ਤਾਂ ਮੈਂ ਆਪਣੇ ਰੂਮ ਦਾ ਪੱਖਾ ਵੀ ਸਾਫ਼ ਕਰਨਾ ਸੀ, ਪਰ ਫਿਰ ਮੈਂ ਕਿਹਾ ਅੱਜ ਕੰਮ ਬਹੁਤ ਜ਼ਿਆਦਾ ਹੋ ਗਿਆ, ਚਲੋ ਵੀ ਜਦੋਂ ਨੈਕਸਟ ਟਾਈਮ ਚੇਂਜ ਕਰੂੰਗੀ ਨਾ ਬੈੱਡ ਸ਼ੀਟ, ਉਦੋਂ ਪੱਖਾ ਸਾਫ਼ ਕਰ ਦਵਾਂਗੇ। ਪੱਖੇ ਹਜੇ ਚੱਲੀ ਜਾਂਦੇ ਨੇ ਅਤੇ ਫਿਰ ਜਿਹੜੇ ਜ਼ਿਆਦਾ ਚੱਲਦੇ ਨੇ ਉਹ ਤਾਂ ਜ਼ਿਆਦਾ ਹੀ ਗੰਦੇ ਹੁੰਦੇ ਨੇ, ਉਹ ਥੋੜ੍ਹਾ ਜਲਦੀ ਸਾਫ਼ ਕਰਨੇ ਪੈਂਦੇ ਨੇ। ਲੌਬੀ ਵਾਲੇ ਫੈਨ ਵੀ ਸਾਡੇ ਦੁਬਾਰੇ ਫੇਰ ਗੰਦੇ ਹੋ ਗਏ, ਦੀਵਾਲੀ ਤੋਂ ਪਹਿਲਾਂ ਬਲਕਿ ਮੈਂ ਸਾਫ਼ ਕਰੇ ਸੀਗੇ। ਪਰ ਉਹੀ ਗੱਲ ਫਿਰ ਜਿਹੜੇ ਪੱਖੇ ਚੱਲਦੇ ਨੇ ਉਹ ਤਾਂ ਫਿਰ ਜ਼ਿਆਦਾ ਗੰਦੇ ਹੁੰਦੇ ਨੇ, ਸਾਫ਼ ਵੀ ਜਲਦੀ ਹੀ ਕਰਨੇ ਪੈਂਦੇ ਹੁੰਦੇ ਨੇਗੇ। ਉਹ ਮੈਂ ਛੱਡਤੇ ਅੱਜ, ਫਿਰ ਉਹ ਵੀ ਕਦੇ ਟਾਈਮ ਕੱਢ ਕੇ ਹਫ਼ਤੇ ਦੇ ਵਿੱਚ ਵਿੱਚ ਕਰ ਦੂੰਗੀ ਪੱਖੇ ਸਾਫ਼ ਸਾਰੇ। ਅਤੇ ਬੈੱਡਸ਼ੀਟ ਧੋਤੀਆਂ ਗਈਆਂ ਸੀਗੀਆਂ ਅਤੇ ਇਹਨਾਂ ਨੂੰ ਪਾ ਦੇਣੇ ਸੁੱਕਣੇ। ਇੱਦਾਂ ਮੇਰੇ ਅੰਦਰ ਸਫਾਈ ਕਰਦੇ ਕਰਦੇ ਚਾਦਰਾਂ ਧੋਤੀਆਂ ਗਈਆਂ। ਜੇ ਮੈਂ ਰੱਖ ਦਿੰਦੀ, ਘੋਲ ਕਰ ਜਾਂਦੀ ਵੀ ਚਲੋ ਫੇਰ ਸਹੀ, ਫਿਰ ਇਹਨਾਂ ਨੇ ਫੇਰ ਬਾਸਕਟ 'ਚ ਪਈਆਂ ਰਹਿ ਜਾਣੀਆਂ ਸੀ, ਮੇਰੇ ਵਾਸਤੇ ਫੇਰ ਇੱਕ ਵੱਡਾ ਕੰਮ ਬਣ ਜਾਣਾ ਸੀ ਜਿਸ ਦਿਨ ਮੈਂ ਕੱਪੜੇ ਧੋਣੇ ਸੀ। ਫਿਰ ਮੈਂ ਕਿਹਾ ਚਲੋ ਚਾਦਰਾਂ ਦਾ ਕੰਮ ਵੀ ਮੈਂ ਨਾਲ ਦੀ ਨਾਲ ਖਤਮ ਕਰ ਦਾਂ, ਨਾਲ ਧੁੱਪ ਵਧੀਆ ਸੀ, ਸੁੱਕ ਜਾਣਗੀਆਂ।
ਟਾਈਮ ਹੋ ਰਿਹਾ 11:15 ਦਾ, 11:20 ਹੋ ਗਏ ਅਤੇ ਹੁਣ ਮੇਰੇ ਕੰਮ ਹੋਏ ਨੇ ਫਿਨਿਸ਼। ਹਜੇ ਮੈਂ ਨਹਾਉਣਾ ਅਤੇ ਨਹਾਉਂਦੇ ਨਹਾਉਂਦੇ ਮੈਂ ਥੋੜ੍ਹਾ ਜਿਹੀ ਬਾਥਰੂਮ ਦੀ ਕੁੱਚਾ ਕੱਚ ਵੀ ਕਰਨੀ ਆ ਅਤੇ ਉਸ ਤੋਂ ਬਿਨਾਂ ਫਿਰ ਬਾਹਰ ਕੱਪੜੇ ਪਏ ਨੇ ਚੱਕਣ ਵਾਲੇ, ਸੰਭਾਲਣ ਵਾਲੇ, ਉਹ ਕੰਮ ਹਲੇ ਵੱਖਰੇ ਨੇ। ਗਰੀਨ ਟੀ ਲੈ ਕੇ ਆਈ ਬਣਾ ਕੇ, ਪਹਿਲਾਂ ਪਾਣੀ ਦਾ ਗਲਾਸ ਪੀਤਾ, ਹੁਣ ਗਰੀਨ ਟੀ ਪੀ ਰਹੀ। ਫਿਰ ਮੈਂ ਕਹਿੰਦਾ ਕਿ ਫਰੂਟ ਖਾ ਲਾਂਗੀ। ਕੰਮਾਂ ਦੇ ਨਾਲ ਨਾਲ ਆਪਣੀ ਸਿਹਤ ਦਾ ਧਿਆਨ ਰੱਖਣਾ ਵੀ ਜ਼ਰੂਰੀ ਆ। ਆਪਾਂ ਨੂੰ ਕਿਸੇ ਨੇ ਯਾਦ ਨਹੀਂ ਕਰਾਉਣਾ ਕਿ ਆਪਣੀ ਸਿਹਤ ਦਾ ਧਿਆਨ ਰੱਖੋ। ਕੰਮ ਵੀ ਆਪਾਂ ਕਰਨੇ ਨੇ, ਆਪਣੀ ਸਿਹਤ ਦਾ ਧਿਆਨ ਵੀ ਆਪਾਂ ਰੱਖਣਾ। ਸੋ ਇਹ ਗੱਲਾਂ ਵੀ ਜ਼ਰੂਰੀ ਨੇ, ਆਪਣੀ ਸਿਹਤ ਦਾ ਜ਼ਰੂਰ ਧਿਆਨ ਰੱਖੋ। ਅਤੇ ਗਰੀਨ ਟੀ ਐਂ ਪੀ ਰਹੀ ਹਾਂ ਕਿਉਂਕਿ ਨਾ ਕਈ ਦਿਨਾਂ ਤੋਂ ਡਾਈਟ ਬਹੁਤ ਉਥਲ ਪੁਥਲ ਹੋ ਰਹੀ ਹੈ, ਇਸ ਕਰਕੇ ਮੈਂ ਹੁਣ ਪੀ ਰਹੀ ਹਾਂ। ਪੀਂਦੀ ਤਾਂ ਮੈਂ ਰੋਜ਼, ਇੱਕ ਵਾਰੀ ਤਾਂ ਮੈਂ ਰੋਜ਼ ਪੀਂਦੀ, ਕਈ ਵਾਰ ਦੋ ਵਾਰ ਵੀ ਪੀ ਲੈਂਦੀ, ਪਰ ਅੱਜ ਹੁਣ ਮੈਂ ਕਿਹਾ ਪੀ ਲੈਂਦੀ, ਫਿਰ ਉਸ ਤੋਂ ਬਾਅਦ ਮੇਰਾ ਫਰੂਟ ਦਾ ਟਾਈਮ ਹੋ ਜਾਊਗਾ। ਅਤੇ ਹੁਣ ਫਿਰ ਨਹਾਉਂਦੇ ਹਾਂ ਅਤੇ ਬਾਹਰੋਂ ਫਿਰ ਕੱਪੜੇ ਕੁੱਪੜੇ ਚੱਕਾਂਗੇ, ਰੈਸਟ ਪਤਾ ਨਹੀਂ ਹੋਊ ਪਤਾ ਨਾ। ਟਾਈਮ ਹੋ ਰਿਹਾ ਹੁਣ 3:45 ਦਾ, 3:45 ਹੋ ਗਏ ਅਤੇ ਹੁਣ ਮੈਂ ਲੈ ਕੇ ਆਈ ਚਾਹ ਕਰਕੇ। ਮੇਰੀ ਨਾ ਅੱਖਾਂ ਨਹੀਂ ਖੁੱਲ੍ਹ ਰਹੀ ਹੈਗੀਆਂ। ਮੈਂ ਦੁਪਹਿਰੇ ਸੌਣ ਦੀ ਕੋਸ਼ਿਸ਼ ਕੀਤੀ, ਨੀਂਦ ਨਹੀਂ ਆਈ, ਪਰ ਰੈਸਟ ਜ਼ਰੂਰ ਮਿਲ ਗਿਆ। ਹੀਟ ਬੈਲਟ ਲਾਈ ਰੱਖੀ, ਸੇਕ ਦਿੱਤਾ ਢੂਹੀ ਨੂੰ। ਥਕਾਵਟ ਇੰਨੀ ਜ਼ਿਆਦਾ ਹੋ ਜਾਂਦੀ ਕੰਮ ਕੁੰਮ ਕਰਕੇ, ਕੰਮ ਕਰੇ ਬਿਨਾਂ ਸਰਦਾ ਨਹੀਂ, ਕਿਉਂਕਿ ਮੈਂ 2 ਦਿਨਾਂ ਤੋਂ ਘਰੇ ਹੱਥ ਹੀ ਨਹੀਂ ਲਾਇਆ ਸੀ, ਘਰੇ ਹੈ ਹੀ ਨਹੀਂ ਸੀਗੇ ਅਤੇ ਹੱਥ ਕਿੱਥੋਂ ਲਾਈਏ ਹੈ ਨਾ। ਫਿਰ ਇਸ ਕਰਕੇ ਸਾਫ਼ ਸਫਾਈ ਦਾ ਕੰਮ ਬਹੁਤ ਇਕੱਠਾ ਹੋ ਗਿਆ, ਬੈੱਡ ਸ਼ੀਟ ਚੇਂਜ ਕਰਨੀ ਆ, ਕੱਪੜੇ ਧੋਣੇ, ਬਹੁਤ ਜ਼ਿਆਦਾ ਕੰਮ ਹੋ ਗਿਆ ਸੀਗਾ। ਤੇ ਹੁਣ ਅੱਖਾਂ 'ਚ ਇੰਨੀ ਰੜਕ ਪੈ ਰਹੀ ਆ, ਸੌਣ ਨੂੰ ਦਿਲ ਕਰ ਰਿਹਾ ਪਰ ਨੀਂਦ ਨਹੀਂ ਆਈ ਹੈਗੀ, ਕੁਛ ਚੁਭੀ ਜਾ ਰਿਹਾ ਅੱਖਾਂ ਵਿੱਚ।
ਚਾਹ ਪੀ ਲਈ, ਚਾਹ ਪੀ ਕੇ ਫਿਰ ਕਰਦੇ ਦਾਲ ਸਬਜ਼ੀ ਤਿਆਰੀ। ਗੋਭੀ ਮੈਂ ਕੱਟਤੀ, ਚਾਹ ਬਣਦੀ ਬਣਦੀ ਨਾਲ ਗੋਭੀ ਕੱਟ ਕੇ ਵਾਸ਼ ਕਰਕੇ ਰੱਖਤੀ। ਆਲੂ ਗੋਭੀ ਬਣਾਉਂਗੀ, ਇੱਕ ਦਾਲ ਬਣਾਉਂਗੀ, ਨਾਲ ਦੋ ਸਬਜ਼ੀਆਂ ਬਣਾਵਾਂਗੇ, ਇੱਕ ਸੁੱਕੀ ਸਬਜ਼ੀ, ਇੱਕ ਦਾਲ। ਤੇ ਚਾਹ ਪੀ ਕੇ ਫਿਰ ਹੁੰਦੀ ਆ ਦਾਲ ਸਬਜ਼ੀਆਂ ਵੱਲ। ਵਾਕ ਵੀ ਨਹੀਂ ਹੁੰਦੀ, ਇੰਨੇ ਦਿਨ ਹੋ ਗਏ ਵਾਕ ਕਰੇ ਨੂੰ, ਐਂ ਲੱਗਦਾ ਪਤਾ ਨਹੀਂ ਮੈਨੂੰ ਕਿੰਨੇ ਮਹੀਨੇ ਲੰਘ ਗਏ, ਮੈਂ ਵਾਕ ਹੀ ਨਹੀਂ ਕਰੀ ਹੈਗੀ। ਟਾਈਮ ਹੀ ਨਹੀਂ ਲੱਗਦਾ ਹੈਗਾ ਵਾਕ ਦਾ। ਜੇ ਲੱਗਦਾ ਕਦੇ ਉਦੋਂ ਥਕਾਵਟ ਹੁੰਦੀ ਹੈ, ਫਿਰ ਐਂ ਹੁੰਦਾ ਕਿਉਂ ਸਰੀਰ ਨੂੰ ਕਸ਼ਟ ਦੇਣਾ, ਪਹਿਲਾਂ ਹੀ ਥੱਕੇ ਪਏ, ਵਾਕ ਕਰਕੇ ਕੀ ਕਰਨਾ, ਐਂ ਹੋ ਜਾਂਦਾ। ਚਲੋ ਜੀ ਚਾਹ ਪੀ ਲਈ, ਚਾਹ ਪੀ ਕੇ ਥੋੜ੍ਹਾ ਕੰਡੇ 'ਤੇ ਹੋ ਜਾਈਏ, ਫਿਰ ਕੰਮ ਕਰਦੇ ਹਾਂ। ਕੰਡੇ 'ਤੇ ਹੋ ਕੇ ਇੱਕ ਆਪਣੇ ਮਨ 'ਚ ਗੱਲ ਵਸੀ ਹੁੰਦੀ ਨਾ ਵੀ ਚਾਹ ਪੀ ਲਈ, ਚਾਹ ਪੀ ਕੇ ਆਹ ਕੰਮ ਕਰਾਂਗੇ, ਉਹ ਚਾਹ ਬਿਨਾਂ ਸਰੀਰ ਜਿਹਾ ਨਹੀਂ ਬਣਦਾ ਹੈਗਾ। ਉਹੀ ਗੱਲ ਮੈਂ ਵੀ ਚਾਹ ਦੀ ਵੇਟ ਕਰ ਰਹੀ ਸੀ ਵੀ ਚਾਹ ਪੀ ਕੇ ਤੇ ਕਦੋਂ ਆਪਾਂ ਕੰਮ 'ਤੇ ਲੱਗੀਏ।
ਤੇ ਹੁਣ ਮੈਂ ਨਾ ਆਪਣੇ ਰੂਮ 'ਚ ਬੈੱਡ ਸ਼ੀਟਸ ਆਪਣੇ ਸੈੱਟ ਕਰਨੀਆਂ ਸੀ। ਕੁਛ ਤਾਂ ਬੈੱਡ ਸ਼ੀਟਸ ਮੈਂ ਧੋਤੀਆਂ ਸੀ ਅੱਜ, ਤੇ ਕੁਛ ਜਦੋਂ ਮੈਂ ਸਵੇਰੇ ਚਾਦਰਾਂ ਵਿਛਾਉਣ ਵਾਸਤੇ ਮੈਥੋਂ ਕੱਢਦੀ ਸੀ, ਉਦੋਂ ਮੈਥੋਂ ਥੋੜ੍ਹਾ ਜਿਹਾ ਖਲਾਰਾ ਜਿਹਾ ਪੈ ਗਿਆ ਜਲਦੀ ਵਿੱਚ ਚਾਦਰਾਂ ਜਿਹੀਆਂ। ਫਿਰ ਮੈਂ ਉਦੋਂ ਠੀਕ ਨਹੀਂ ਕਰਿਆ। ਮੈਨੂੰ ਐਂ ਸੀ ਜਦੋਂ ਮੈਂ ਬੈੱਡ ਸ਼ੀਟਸ ਮੈਂ ਧੋ ਕੇ ਰੱਖਣ ਆਉਂਗੀ ਨਾ, ਉਦੋਂ ਮੈਂ ਸਾਰੀਆਂ ਬੈੱਡ ਸ਼ੀਟਸ ਸੈੱਟ ਕਰ ਦੂੰਗੀ। ਫਿਰ ਉਹ ਮੈਂ ਸਾਰੀਆਂ ਹੁਣ ਬੈੱਡ ਸ਼ੀਟ ਸੈੱਟ ਕਰਕੇ ਰੱਖ ਰਹੀ ਸੀ। ਜਿਹੜਾ ਕੰਮ ਮੇਥੋਂ ਸਵੇਰੇ ਖਰਾਬ ਹੋ ਗਿਆ ਸੀ, ਜਲਦੀ ਵਿੱਚ ਕੱਪੜੇ ਖਰਾਬ ਹੋ ਗਏ ਕੱਢਣ ਵੇਲੇ ਚਾਦਰਾਂ, ਤੇ ਉਹਦੀ ਸੈਟਿੰਗ ਵੀ ਹੁਣ ਮੈਂ ਦੁਬਾਰੇ ਮੈਂ ਅੱਛੀ ਤਰ੍ਹਾਂ ਕਰ ਦੇਣੀ ਹੈਗੀ, ਕਿਉਂਕਿ ਸਵੇਰੇ ਮੈਨੂੰ ਬਹੁਤ ਜਲਦੀ ਸੀ। ਮੈਨੂੰ ਐਂ ਸੀ ਚਲੋ ਚਾਦਰਾਂ ਜੋ ਰੱਖੂੰਗੀ ਧੋਤੀ ਹੋਈਆਂ ਫੇਰ ਹੀ ਸੈੱਟ ਕਰੂੰਗੀ। ਮੇਰੀ ਅਲਮਾਰੀਆਂ ਨਾ ਭਰੀਆਂ ਪਈਆਂ, ਬਿਲਕੁਲ ਥੁੰਨੀਆਂ ਪਈਆਂ ਕੱਪੜਿਆਂ ਨਾਲ ਥੁੰਨੀਆਂ ਪਈਆਂ, ਕੁਛ ਸਮਝ ਨਹੀਂ ਆ ਰਿਹਾ ਵੀ ਕਿਹੜਾ ਕੱਪੜਾ ਕਿੱਥੇ ਆ, ਕਿਹੜਾ ਕੱਪੜਾ ਕਿੱਥੇ ਆ। ਕਿਉਂਕਿ ਜਿਹੜਾ ਭੂਆ ਜੀ ਹੋਰਾਂ ਨੂੰ ਮੈਂ ਰੂਮ ਦਿੱਤਾ, ਅਲਮਾਰੀਆਂ ਦਿੱਤੀਆਂ ਨਾ ਖਾਲੀ ਕਰਕੇ, ਉਹਦਾ ਸਮਾਨ ਸਾਰਾ ਮੈਂ ਕੋਈ ਕਿਤੇ ਰੱਖਿਆ, ਕੋਈ ਕਿਤੇ ਰੱਖਿਆ, ਇਸ ਕਰਕੇ ਅਲਮਾਰੀਆਂ ਬੈੱਡ ਬੁੱਡ ਮੇਰੇ ਸਾਰੇ ਭਰੇ ਪਏ ਨੇ। ਸਰਦੀਆਂ ਵਾਲੇ ਕੱਪੜੇ ਵੀ ਕੱਢਣੇ ਸੀ ਮੈਂ, ਪਰ ਮੈਨੂੰ ਕੋਈ ਖਾਲੀ ਸਪੇਸ ਨਹੀਂ ਮਿਲ ਰਹੀ ਵੀ ਮੈਂ ਕੱਢ ਕੇ ਰੱਖੂੰ ਕਿੱਥੇ, ਕਿਉਂਕਿ ਆਪਾਂ ਹਜੇ ਗਰਮੀਆਂ ਵਾਲੇ ਕੱਪੜੇ ਵੀ ਅਲਮਾਰੀਆਂ 'ਚੋਂ ਕੱਢੇ ਨਹੀਂ ਹੈਗੇ, ਉਹ ਵੀ ਪਏ ਨੇ, ਤੇ ਸਰਦੀਆਂ ਵਾਲੇ ਵੀ ਹੌਲੀ ਹੌਲੀ ਲੋੜ ਪੈਂਦੀ ਜਾ ਰਹੀ ਆ ਹੁਣ ਥੋੜ੍ਹੇ ਮੋਟੇ ਕੱਪੜਿਆਂ ਦੀ। ਤੇ ਮੇਰਾ ਕੰਮ ਜਾਂ ਕੱਪੜਿਆਂ ਦਾ ਬਹੁਤ ਹੀ ਐਤਕੀ ਨਾ ਖਿਲਰਿਆ ਜਿਹਾ ਪਿਆ, ਬਸ ਪਤਾ ਹੀ ਨਹੀਂ ਲੱਗ ਰਿਹਾ ਵੀ ਕੀ ਕਰਾਂ ਕੀ ਨਾ ਕਰਾਂ। ਕੱਪੜੇ ਕੱਢਣੇ ਵੀ ਨੇ, ਪਰ ਕੱਢ ਕੇ ਰੱਖਣ ਨੂੰ ਕਿਤੇ ਜਗ੍ਹਾ ਵੀ ਹੈ ਨਹੀਂ, ਰੱਖੂੰਗੀ ਵੀ ਕਿੱਥੇ, ਤੇ ਗਰਮੀ ਵਾਲੇ ਵੀ ਹਾਲੇ ਚੱਕਣੇ ਨੇ, ਉਹ ਵੀ ਕਿੱਥੇ ਰੱਖੂੰਗੀ। ਐਂ ਹੋਇਆ ਪਿਆ ਕੰਮ ਇਸ ਵਾਰੀ ਕੱਪੜਿਆਂ ਦਾ, ਪਰ ਚਲੋ ਹੌਲੀ ਹੌਲੀ ਹੋ ਜੂਗੀ ਸੈਟਿੰਗ। ਤੇ ਚਾਦਰਾਂ ਸਾਰੀਆਂ ਮੈਂ ਅੰਦਰ ਰੱਖਤੀਆਂ, ਸੈਟਿੰਗ ਹੋ ਗਈ। ਤੇ ਹੁਣ ਮੈਂ ਜਾਂਦੀ ਹਾਂ ਕਿਚਨ ਵਿੱਚ। ਕਿਚਨ ਵਿੱਚ ਜਾ ਕੇ ਮੈਂ ਕਰਦੀ ਹਾਂ ਤਿਆਰੀ ਸ਼ਾਮ ਦੀ ਦਾਲ ਸਬਜ਼ੀ। ਸਬਜ਼ੀ ਤਾਂ ਮੈਂ ਚਾਹ ਬਣਦੇ ਬਣਦੇ ਨਾ ਗੋਭੀ ਕੱਟ ਕੇ ਤੇ ਵਾਸ਼ ਕਰਕੇ ਮੈਂ ਰੱਖ ਗਈ ਟੋਕਰੀ 'ਚ ਪਾ ਕੇ। ਤੇ ਹੁਣ ਲਗਾਉਣ ਲੱਗਦੀ ਹਾਂ ਤੜਕਾ। ਪਿਆਜ਼ ਕਰ ਲਏ ਚੌਪਰ ਵਿੱਚ, ਟਮਾਟਰ ਵਗੈਰਾ ਮੇਰੇ ਕੱਟੇ ਪਏ ਸੀ। ਤੇ ਨਾਲ ਨਾਲ ਮੈਂ ਬਣਾਉਂਗੀ ਧੋਵੀਂ ਮੂੰਗੀ ਦੀ ਦਾਲ। ਉਹਦੇ ਲਈ ਵੀ ਪਿਆਜ਼ ਮੈਂ ਕੱਟ ਕੇ ਰੱਖ ਲਏ ਸੀ, ਪਿਆਜ਼ ਟਮਾਟਰ। ਤੇ ਗੋਭੀ ਤਾਂ ਮੈਂ ਬਣਾਉਂਗੀ ਸਰ੍ਹੋਂ ਦੇ ਤੇਲ ਵਿੱਚ, ਤੇ ਦਾਲ ਮੈਂ ਬਣਾਉਣੀ ਹੁੰਦੀ ਹਾਂ ਦੇਸੀ ਘਿਓ ਵਿੱਚ। ਸੁੱਕੀਆਂ ਸਬਜ਼ੀਆਂ ਸਰ੍ਹੋਂ ਦੇ ਤੇਲ ਵਿੱਚ, ਜਿਵੇਂ ਦਾਲ ਹੋ ਗਈ, ਸਾਬਤ ਮੂੰਗੀ ਦਾਲ ਹੋ ਗਈ, ਇਸ ਤਰ੍ਹਾਂ ਦੀ ਚੀਜ਼ ਬਣਾਉਣੀ ਹੁੰਦੀ ਆ ਦੇਸੀ ਘਿਓ ਵਿੱਚ। ਰਾਜਮਾਂਹ ਚਣੇ ਇਹ ਸਰ੍ਹੋਂ ਦੇ ਤੇਲ ਵਿੱਚ ਹੈ ਨਾ, ਬਸ ਸਰ੍ਹੋਂ ਦਾ ਤੇਲ ਤੇ ਦੇਸੀ ਘਿਓ ਹੀ ਅਸੀਂ ਯੂਜ਼ ਕਰਦੇ ਹਾਂ ਕਾਫੀ ਟਾਈਮ ਤੋਂ, ਹੁਣ ਤਾਂ ਇਹੀ ਯੂਜ਼ ਕਰਾਂਗੇ। ਰਿਫਾਈਨਡ ਰੱਖਦੇ ਹਾਂ, ਪਰ ਕਦੇ ਕਦੇ ਯੂਜ਼ ਕਰਨ ਵਾਸਤੇ, ਜਿਵੇਂ ਕੋਈ ਆਪਾਂ ਮੈਦੇ ਦੇ ਕੋਈ ਮਟਰ ਨੂਨ ਪਾ ਕੇ ਬਣਾਉਣੇ, ਸਿਰਫ ਉਹ ਫਰਾਈ ਕਰਨ ਵਾਸਤੇ, ਜਾਂ ਕੋਈ ਪੂਰੀਆਂ ਬਣਾਉਣੀਆਂ ਨੇ ਉਹ ਫਰਾਈ ਕਰਨ ਵਾਸਤੇ, ਨਹੀਂ ਤਾਂ ਦੇਸੀ ਘਿਓ 'ਤੇ ਸਰ੍ਹੋਂ ਦਾ ਤੇਲ ਹੀ ਯੂਜ਼ ਹੁੰਦਾ।
ਤੇ ਸਬਜ਼ੀ ਬਣਦੇ ਬਣਦੇ ਨਾਲ ਮੈਂ ਨਿੱਕੇ ਮੋਟੇ ਕੰਮ ਹੋਰ ਵੀ ਕਰ ਲੈਂਦੀ ਹੁੰਦੀ, ਜਿਵੇਂ ਕੋਈ ਨੂਨਦਾਨੀ ਵਿੱਚ ਕੋਈ ਮਸਾਲਾ ਭਰਨਾ, ਉਹ ਵੀ ਭਰ ਲੈਂਦੀ ਹੁੰਦੀ ਹਾਂ। ਤੇ ਨਾਲ ਦੀ ਨਾਲ ਮੈਂ ਜਿਹੜੇ ਮੇਰੇ ਦਾਲ ਵਾਸਤੇ ਪਿਆਜ਼ ਕੱਟੇ ਪਏ ਸੀ, ਮੋਟੇ ਮੋਟੇ ਮੈਂ ਚੌਪ ਕਰ ਲਏ ਸੀ, ਪਰ ਉਹ ਚੌਪਰ 'ਚ ਪਾ ਕੇ ਹੁਣ ਚੌਪਰ ਖਾਲੀ ਕਰਕੇ ਨਾ ਸਬਜ਼ੀ ਵਾਲਾ ਜਿਹੜਾ ਤੜਕਾ ਸੀ, ਪਿਆਜ਼ ਸੀ, ਉਹ ਮੈਂ ਕੜਾਹੀ 'ਚ ਪਾਤਾ। ਤੇ ਚੌਪਰ 'ਚ ਮੈਂ ਦਾਲ ਲਈ ਪਿਆਜ਼ ਬਰੀਕ ਕਰਕੇ ਇਹ ਰੱਖ ਲੈਂਦੇ, ਨਾਲ ਦੀ ਨਾਲ ਟਮਾਟਰ ਮੈਂ ਬਰੀਕ ਕੱਟੇ ਹੀ ਪਏ ਟਮਾਟਰ ਤਾਂ। ਇਸ ਤਰ੍ਹਾਂ ਕਿਚਨ ਵਿੱਚ ਖੜ੍ਹੇ ਖੜ੍ਹੇ ਫਿਰ ਕੰਮ ਨਿੱਕੇ ਨਿੱਕੇ ਨਾਲ ਦੀ ਨਾਲ ਹੀ ਹੋ ਜਾਂਦੇ ਨੇ, ਥੋੜ੍ਹਾ ਥੋੜ੍ਹਾ ਕਰਕੇ ਆਪਣੀ ਟਾਈਮ ਦੀ ਬਚਤ ਹੋ ਜਾਂਦੀ ਆ। ਤੇ ਹੁਣ ਮੈਂ ਲਗਾ ਲਈ ਢੂਹੀ ਤੇ ਆਪਣੀ ਬੈਲਟ, ਕਿਉਂਕਿ ਮੈਂ ਜੋ ਖੜ੍ਹ ਕੇ ਕਿਚਨ 'ਚ ਕੰਮ ਕਰ ਰਹੀ ਸੀ, ਮੈਨੂੰ ਐਂ ਫੀਲ ਹੋ ਰਿਹਾ ਸੀ ਵੀ ਮੇਰੀ ਢੂਹੀ ਟੁੱਟੀ ਜਾ ਰਹੀ ਹੈ, ਬਸ ਮੈਥੋਂ ਖੜ੍ਹ ਨਹੀਂ ਹੋ ਰਿਹਾ ਹੈਗਾ। ਫਿਰ ਮੈਂ ਬੈਲਟ ਲਗਾ ਕੇ ਆਈ, ਥੋੜ੍ਹਾ ਜਿਹਾ ਸਪੋਰਟ ਹੀ ਮਿਲ ਜਾਂਦੀ ਬੈਲਟ ਨਾਲ, ਐਂ ਲੱਗਦਾ ਵੀ ਹਾਂ ਥੋੜ੍ਹਾ ਜਿਹਾ ਕਸਾਵਾ ਜਿਹਾ ਪੈ ਗਿਆ, ਵੀ ਸਪੋਰਟ ਮਿਲ ਗਈ। ਨਹੀਂ ਤਾਂ ਕੰਮ ਕੁੰਮ ਕਰਕੇ ਨਾ ਢੂਹੀ ਦਾ ਬੁਰਾ ਹਾਲ ਹੋ ਜਾਂਦਾ। ਕੰਮ ਕਰਨਾ ਵਧੀਆ ਲੱਗਦਾ, ਪਰ ਉਦੋਂ ਤਾਂ ਆਪਾਂ ਕਰੀ ਜਾਂਦੇ ਹਾਂ, ਪਤਾ ਨਹੀਂ ਲੱਗਦਾ, ਪਰ ਜੋ ਕੰਮ ਕਰਕੇ ਬਾਅਦ ਵਿੱਚ ਪਤਾ ਲੱਗਦਾ ਵੀ ਸਰੀਰ ਦਾ ਕੀ ਹਾਲ ਹੋ ਗਿਆ। ਤੇ ਨਾਲ ਦੀ ਨਾਲ ਮੈਂ ਸਬਜ਼ੀ ਗੋਭੀ ਦੀ ਸਾਈਡ ਤੇ ਰੱਖ ਕੇ ਦਾਲ ਲਈ ਮੈਂ ਕੁੱਕਰ ਰੱਖ ਲਿਆ ਸੀ। ਦਾਲ ਨੂੰ ਲਗਾਉਂਦੇ ਹਾਂ ਤੜਕਾ, ਬਣਾਉਂਦੇ ਹਾਂ ਧੋਵੀਂ ਮੂੰਗੀ ਦੀ ਦਾਲ ਵੀ ਨਾਲ ਦੀ ਨਾਲ ਮੈਂ ਬਣਾਉਣ ਲੱਗ ਜੂੰਗੀ। ਇਸ ਤਰ੍ਹਾਂ ਦੋਨੇ ਸਬਜ਼ੀਆਂ ਇਕੱਠੀਆਂ ਸਾਈਡ ਬਾਏ ਸਾਈਡ ਬਣ ਜਾਣਗੀਆਂ। ਦਾਲ ਸਬਜ਼ੀਆਂ ਬਣਾਉਣੀਆਂ ਤਾਂ ਨਾ ਮੈਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗਦੀਆਂ ਨੇ, ਮੈਨੂੰ ਔਖਾ ਨਹੀਂ ਲੱਗਦਾ ਕੁਕਿੰਗ ਕਰਨੀ, ਤਾਂ ਮੈਨੂੰ ਬਿਲਕੁਲ ਔਖੀ ਨਹੀਂ ਲੱਗਦੀ। ਬਸ ਸਾਰੀ ਆਪਣੀ ਤਿਆਰੀ ਤੁਸੀਂ ਪਹਿਲਾਂ ਕਰਕੇ ਰੱਖ ਲਓ। ਜਿਵੇਂ ਮੈਂ ਦੋ ਸਬਜ਼ੀਆਂ ਬਣਾਉਣੀਆਂ ਸੀ ਅੱਜ, ਮੈਂ ਚੌਪਿੰਗ ਆਪਣੀ ਪਹਿਲਾਂ ਕਰਕੇ ਨੇੜੇ ਰੱਖ ਲਈ, ਆਪਣੇ ਕੋਲੇ ਰੱਖ ਲਿਆ ਸਾਰਾ ਸਮਾਨ, ਨੂਣਦਾਨੀ, ਮਸਾਲੇ ਜੋ ਵੀ ਚਾਹੀਦੇ ਨੇ ਨੇੜੇ ਰੱਖ ਲਓ। ਸਬਜ਼ੀਆਂ ਚਾਹੇ ਮੈਂ ਤਾਂ ਤੁਸੀਂ ਚਾਰ ਪੰਜ ਬਣਵਾ ਲਓ, ਖੜ੍ਹੇ ਖੜ੍ਹੇ ਮੈਂ ਬਣਾ ਦੂੰਗੀ। ਮੈਨੂੰ ਬਹੁਤ ਹੀ ਵਧੀਆ ਲੱਗਦੀ ਹੈ ਕੁਕਿੰਗ ਕਰਨੀ, ਦਾਲ ਸਬਜ਼ੀਆਂ ਬਣਾਉਣੀ ਮੈਨੂੰ ਬਹੁਤ ਵਧੀਆ ਲੱਗਦੀਆਂ ਨੇਗੀਆਂ। ਤੇ ਨਾਲ ਨਾਲ ਮੈਂ ਜਿਹੜਾ ਪੈਕੇਟ ਦਾਲ ਦਾ ਸੀ, ਮੂੰਗੀ ਦਾ, ਡੱਬੇ 'ਚ ਦਾਲ ਖਤਮ ਹੋਈ ਪਈ ਸੀ, ਪੈਕੇਟ ਚੱਕ ਲਈ ਸੀ, ਉਹ ਵੀ ਨਾਲ ਹੀ ਕੱਟ ਕੇ ਪਾ ਦੂੰਗੀ। ਨਿੱਕੇ ਨਿੱਕੇ ਕੰਮ ਆਪਾਂ ਨਾਲ ਨਾਲ ਕਰੀ ਜਾਂਦੇ, ਫਿਰ ਕੰਮਾਂ ਦਾ ਵੀ ਪਤਾ ਨਹੀਂ ਲੱਗਦਾ ਕਦੋਂ ਕੰਮ ਹੋਏ। ਸੋ ਇਹ ਸੀ ਜੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank you, ਬਹੁਤ ਬਹੁਤ ਧੰਨਵਾਦ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।